ਇੱਕ ਕੁੜੀ ਜਿਸ ਨੇ ਘਰੋਂ ਭੱਜ ਕੇ ਵਿਆਹ ਕਰਵਾਇਆ ਤੇ ਭਾਈਆਂ ਦੀ ਨਾਰਾਜ਼ਗੀ ਮੁੱਲ ਲਈ, ਉਸ ਦੇ ਪਤੀ ਦਾ ਥੋੜੇ ਸਮੇਂ ਬਾਅਦ ਹੀ ਕਤਲ ਹੋ ਜਾਂਦਾ ਹੈ ਤੇ ਕਤਲ ਦਾ ਦੋਸ਼ ਉਸ ਕੁੜੀ ਦੇ ਭਾਈਆਂ ਤੇ ਲੱਗ ਜਾਂਦਾ ਹੈ। ਪਰ ਅਸਲ ਕਹਾਣੀ ਕੀ ਸੀ ਤੇ ਕਤਲ ਕਿਸ ਨੇ ਕੀਤਾ ਸੀ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ।
ਬਲਜੀਤ ਆਪਣੇ ਦੋਵੇਂ ਭਰਾਵਾਂ ਗੁਰਿੰਦਰ ਤੇ ਰਵਿੰਦਰ ਦੀ ਬਹੁਤ ਲਾਡਲੀ ਭੈਣ ਹੁੰਦੀ ਆ। ਭਾਵੇਂ ਕਿ ਦੋਨੋਂ ਭਰਾ ਛੋਟੇ ਹੁੰਦੇ ਆ, ਬਲਜੀਤ ਵੱਡੀ ਹੁੰਦੀ ਆ, ਉਹਨਾਂ ਦਾ ਆਪਸ ਦੇ ਵਿੱਚ ਪਿਆਰ ਬਹੁਤ ਹੁੰਦਾ।
ਅੱਛਾ।
ਤੇ ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੁੰਦੇ ਆ। ਘਰ ਦੇ ਵਿੱਚ ਉਹੀ ਭੈਣਾਂ ਭਾਈਆਂ ਦੇ ਲਾਡ ਪਿਆਰ ਸਾਰਾ ਕੁਝ ਹਨਾ। ਮੱਧ ਵਰਗੀ ਪਰਿਵਾਰ ਦੇ ਹੋਣ ਕਰਕੇ ਬਾਕੀ ਲੋਕਾਂ ਨਾਲ ਉਹਨਾਂ ਦਾ ਜ਼ਿੰਦਗੀ ਦਾ ਰਹਿਣਾ ਸਹਿਣਾ ਵੱਖਰਾ ਸੀਗਾ।
ਅੱਛਾ।
ਘਰ 'ਚ ਇਕੱਲੀ ਭੈਣ, ਦੋ ਭਰਾ, ਬਹੁਤ ਸੋਹਣਾ ਗੁਜ਼ਾਰਾ ਚੱਲ ਰਿਹਾ ਸੀਗਾ। ਬਲਜੀਤ ਘਰ ਤੋਂ ਪੇਪਰ ਦੇਣ ਜਾਂਦੀ ਹੈ ਕਾਲਜ।
ਅੱਛਾ।
ਤਾਂ ਉਹਦਾ ਭਰਾ ਗੁਰਿੰਦਰ ਹੀ ਉਹਨੂੰ ਛੱਡ ਕੇ ਆਉਂਦਾ, ਉਹੀ ਵਾਪਸ ਲੈ ਕੇ ਆਉਂਦਾ। ਮਤਲਬ ਦੋਨਾਂ ਦਾ ਇੰਨਾ ਕੁ ਮੋਹ ਹੁੰਦਾ। ਤਾਂ ਬਲਜੀਤ ਵੱਡੀ ਹੁੰਦੀ ਆ, ਗੁਰਿੰਦਰ ਛੋਟਾ ਹੁੰਦਾ, ਉਸ ਤੋਂ ਛੋਟਾ ਰਵਿੰਦਰ ਹੁੰਦਾ।
ਅੱਛਾ।
ਸਾਰੇ ਲੋਕ ਹੈਰਾਨ ਰਹਿ ਜਾਂਦੇ ਆ ਵੀ ਇਹਨਾਂ ਨੇ ਕੁੜੀ ਨੂੰ ਸਿਰ ਚੜਾ ਰੱਖਿਆ, ਜਿਵੇਂ ਹੁੰਦਾ ਹੀ ਆ ਹਨਾ ਪਿੰਡਾਂ 'ਚ, ਮੱਧ ਵਰਗੀ ਪਰਿਵਾਰਾਂ 'ਚ ਖੈਰ ਇੰਨਾ ਨਹੀਂ ਦੇਖਿਆ ਜਾਂਦਾ ਕੁੜੀ ਨੂੰ ਲੈ ਕੇ। ਕੁੜੀ ਦਾ ਕਾਲਜ 'ਚੋਂ ਲੇਟ ਘਰੇ ਆਉਣਾ, ਆਪਣੇ ਭਰਾ ਨੂੰ ਟਾਲਣਾ ਵੀ ਮੈਂ ਬੱਸ ਚੜ੍ਹ ਕੇ ਆ ਜੂੰ, ਤੂੰ ਆਈ ਨਾ ਲੈਣ, ਇਹ ਚੀਜ਼ਾਂ ਨੇ ਸ਼ੱਕ ਉਪਜਾਉਣਾ ਸ਼ੁਰੂ ਕਰਤਾ।
ਅੱਛਾ।
ਹੁਣ ਮਾਂ ਨੇ ਜ਼ਿਆਦਾ ਲਾਡਲੀ ਰੱਖਿਆ ਹੋਇਆ ਬਲਜੀਤ ਨੂੰ, ਪਿਓ ਵੀ ਇੰਨਾ ਧਿਆਨ ਨਹੀਂ ਦਿੰਦਾ ਉਹਨੂੰ, ਇਹ ਆ ਕਿ ਚਲੋ ਮਾਂ ਦੇਖੀ ਜਾਂਦੀ ਆ ਆਪੇ ਹਨਾ। ਗੁਰਿੰਦਰ ਨੂੰ ਥੋੜ੍ਹਾ ਥੋੜ੍ਹਾ ਸ਼ੱਕ ਪੈਣਾ ਸ਼ੁਰੂ ਹੋ ਜਾਂਦਾ।
ਅੱਛਾ।
ਹੁਣ ਇਹ ਵੀ ਇੱਕ ਖਾਸ ਗੱਲ ਹੁੰਦੀ ਹੈ ਪਰਿਵਾਰਾਂ 'ਚ, ਜਦੋਂ ਭੈਣਾਂ ਜਾਂ ਭਰਾਵਾਂ 'ਚ ਕਿਤੇ ਇੰਨੇ ਪਿਆਰ ਤੋਂ ਬਾਅਦ ਗੈਪ ਆਉਂਦਾ, ਉੱਥੇ ਸਵਾਲ ਉਪਜਣੇ ਸ਼ੁਰੂ ਹੋ ਜਾਂਦੇ ਆ ਤੇ ਇਹੀ ਕੁਛ ਗੁਰਿੰਦਰ ਦੇ ਮਨ ਵਿੱਚ ਚੱਲਦਾ ਸੀਗਾ। ਫਿਰ ਜਦੋਂ ਪੇਪਰ ਵਗੈਰਾ ਹੁੰਦੇ ਆ ਤਾਂ ਗੁਰਿੰਦਰ ਆਪਦੀ ਮੰਮੀ ਨੂੰ ਦੱਸਦਾ ਵੀ ਬਲਜੀਤ ਨੂੰ ਬਿਠਾ ਕੇ ਪੁੱਛ ਵੀ ਕੀ ਗੱਲ ਆ।
ਅੱਛਾ।
ਵੀ ਮੈਨੂੰ ਇਹਦਾ ਆਉਣਾ ਜਾਣਾ ਨਾ ਵੀ ਠੀਕ ਜਿਹਾ ਨਹੀਂ ਲੱਗ ਰਿਹਾ, ਵੀ ਇਹਦੇ ਨਾਲ ਗੱਲ ਕਰ ਵੀ ਕੀ ਚੱਕਰ ਆ। ਉਹ ਕਹਿੰਦੀ ਨਹੀਂ, ਕੁੜੀਆਂ ਨੂੰ ਹੁੰਦਾ ਵੀ ਇਕੱਠੀਆਂ ਲੰਘ ਜਾਂਗੇ, ਇਦਾਂ ਹੋ ਜਾਊਗਾ। ਮਾਂ ਟਾਲਦੀ ਰਹੀ।
ਮਾਂ ਐ ਵੀ ਟਾਲਦੀ ਨਾ ਵੀ ਆਹੀ ਤਾਂ ਦਿਨ ਨੇ ਇਹਨਾਂ ਦੇ, ਇਹ ਤੋਂ ਬਾਅਦ ਵਿਆਹ ਹੋ ਜਾਣਾ, ਅੱਡ ਅੱਡ ਹੋ ਜਾਣਾ ਇਹਨਾਂ ਨੇ।
ਹਾਂ, ਤਾਂ ਮਾਂ ਨੇ ਉਹ ਲਾਡ ਚਾਅ ਦੇ ਵਿੱਚ ਵਿੱਚ ਹੀ ਮਾਂ ਨੇ ਆਪਣੀ ਜਵਾਨ ਧੀ ਬਾਰੇ ਕੁਛ ਨਹੀਂ ਸੋਚਿਆ, ਦੇਖਿਆ, ਸੁਣਿਆ। ਉਹ ਉਸੇ ਤਰ੍ਹਾਂ ਉਹਦੇ ਪਿਆਰ ਚ ਅੰਨੀ ਰਹੀ ਵੀ ਕੋਈ ਗੱਲ ਨਹੀਂ ਆ, ਕੁੜੀਆਂ ਦੀ ਉਮਰ ਹੁੰਦੀ ਆ ਹੱਸਣ ਖੇਡਣ ਦੀ। ਫੇਰ ਕੀ ਹੁੰਦਾ ਤਾਂ ਗੁਰਿੰਦਰ ਨੂੰ ਥੋੜ੍ਹਾ ਥੋੜ੍ਹਾ ਸ਼ੱਕ ਬਲਜੀਤ ਤੇ ਇਸ ਤਰ੍ਹਾਂ ਹੋਣ ਲੱਗਦਾ, ਘਰੇ ਉਹਦੇ ਉੱਠਣ ਬੈਠਣ ਤੋਂ, ਗੱਲਬਾਤ ਕਰਨ ਤੋਂ। ਹੁਣ ਬਲਜੀਤ ਨਾ ਘਰੇ ਸਿਰ ਬੰਨ੍ਹ ਕੇ ਲੇਟਣਾ ਸ਼ੁਰੂ ਕਰ ਦਿੰਦੀ ਹੈ, ਚੁੱਪ ਚੁੱਪ ਰਹਿਣਾ ਸ਼ੁਰੂ ਕਰ ਦਿੰਦੀ ਹੈ।
ਅੱਛਾ।
ਗੁਰਿੰਦਰ ਨੂੰ ਇਹ ਚੀਜ਼ ਦਾ ਜ਼ਿਆਦਾ ਸ਼ੱਕ ਹੋਣਾ ਸ਼ੁਰੂ ਹੁੰਦਾ ਵੀ ਐਂ ਜੇ ਕਹਾਣੀ ਕਿੱਦਾਂ ਬਦਲ ਗਈ, ਵੀ ਇਹ ਤਾਂ ਸਾਰੀ ਦਿਹਾੜੀ ਚਿੜੀਆਂ ਵਾਂਗੂ ਹਨਾ ਚੋਲਰ ਪਾਉਂਦੀਆਂ ਰਲ ਕੇ ਕੁੜੀਆਂ ਨਾਲ ਵੀ ਇੱਦਾਂ ਹਨਾ। ਮਾਂ ਵੀ ਉਹਦਾ ਹਾਲ ਚਾਲ ਪੁੱਛਦੀ ਰਹਿੰਦੀ ਆ ਹਨਾ, ਦੇਖਦੀ ਆ ਵੀ ਉਹ ਆਏ ਜੇ ਕਾਹਤੋਂ ਆ, ਉਹ ਦੱਸਦੀ ਨਹੀਂ ਖੁੱਲ੍ਹ ਕੇ। ਹਾਂ, ਮਾਂ ਨੇ ਇਹ ਸੋਚਿਆ ਵੀ ਚੱਲ ਪੇਪਰ ਵਗੈਰਾ ਚੱਲਦੇ ਆ, ਬੱਚਾ ਟੈਨਸ਼ਨ 'ਚ ਆ ਜਾਂਦਾ। ਇਸ ਦੁਬਿਧਾ ਦੇ ਵਿੱਚ ਗੁਰਿੰਦਰ ਦਾ ਦਿਨ ਰਾਤ ਨਿਕਲਦਾ ਵੀ ਅਚਾਨਕ ਬਲਜੀਤ ਦੇ ਸੁਭਾਅ 'ਚ ਇੰਨਾ ਫਰਕ ਕਿਵੇਂ ਆ ਗਿਆ। ਫਿਰ ਗੁਰਿੰਦਰ ਕਹਿੰਦਾ ਵੀ ਇਹਨੂੰ ਸਵੇਰੇ ਕਾਲਜ ਮੈਂ ਛੱਡ ਕੇ ਆਊਂਗਾ, ਵੀ ਮੈਂ ਕਾਲਜ ਹੋ ਕੇ ਆਊਂਗਾ, ਵੀ ਮੈਂ ਪਤਾ ਤਾਂ ਕਰਾਂ ਵੀ ਕੀ ਗੱਲਬਾਤ ਹੈ, ਵੀ ਕਿਸੇ ਨਾਲ ਲੜਾਈ ਝਗੜਾ ਨਾ ਹੋਇਆ ਹੋਵੇ, ਕਿਸੇ ਟੀਚਰ ਨੇ ਕੁਛ ਨਾ ਕਿਹਾ ਹੋਵੇ।
ਤਾਂ ਬਲਜੀਤ ਕਹਿੰਦੀ ਨਹੀਂ ਕੁਛ ਨਹੀਂ, ਮੇਰਾ ਵੀ ਚਿੱਤ ਠੀਕ ਨਹੀਂ ਹੈਗਾ, ਵੀ ਤੂੰ ਦੇਖ ਲੈ ਵੀਰੇ ਜੇ ਛੱਡ ਕੇ ਆਉਣਾ ਛੱਡਿਆ, ਨਹੀਂ ਮੈਂ ਬੱਸ ਚੜ੍ਹ ਕੇ ਚਲੀ ਜਾਊਂ ਕੁੜੀਆਂ ਨਾਲ।
ਅੱਛਾ।
ਗੁਰਿੰਦਰ ਕਹਿੰਦਾ ਨਹੀਂ ਵੀ ਮੈਂ ਤੈਨੂੰ ਛੱਡ ਕੇ ਆਉਣਾ, ਜੇ ਤੇਰਾ ਸ਼ਾਮ ਤੱਕ ਤਬੀਅਤ ਠੀਕ ਹੋਈ ਤੂੰ ਕੁੜੀਆਂ ਨਾਲ ਉੱਧਰੋਂ ਬੱਸ ਚੜ੍ਹ ਕੇ ਆ ਜੀ।
ਅੱਛਾ।
ਤਾਂ ਕੀ ਹੁੰਦਾ, ਇੱਧਰੋਂ ਬਲਜੀਤ ਜਦੋਂ ਘਰੋਂ ਤੁਰਦੀ ਆ ਨਾ, ਆਪਣੇ ਕਾਗਜ਼ਾਤ ਵਗੈਰਾ ਸਭ ਕੁਝ ਚੁੱਕ ਲੈਂਦੀ ਹੁੰਦੀ ਆ।
ਅੱਛਾ ਜੀ।
ਇਹਨਾਂ ਨੂੰ ਬਿਲਕੁਲ ਨਹੀਂ ਪਤਾ ਹੁੰਦਾ। ਗੁਰਿੰਦਰ ਜਦੋਂ ਬਲਜੀਤ ਨੂੰ ਛੱਡਣ ਵੀ ਜਾ ਰਿਹਾ ਤਾਂ ਉਹ ਆਨੇ ਬਹਾਨੇ ਗੱਲ ਛੇੜਨ ਦੀ ਕੋਸ਼ਿਸ਼ ਕਰਦਾ, ਪਰ ਬਲਜੀਤ ਮੂੰਹ ਨਹੀਂ ਖੋਲਦੀ।
ਅੱਛਾ।
ਉਹਨੂੰ ਕਹਿੰਦੀ ਵੀਰੇ ਮੇਰਾ ਚਿੱਤ ਠੀਕ ਨਹੀਂ, ਮੈਨੂੰ ਬਾਰ-ਬਾਰ ਨਾ ਬੁਲਾ, ਇੱਕ ਮੈਨੂੰ ਪੇਪਰ ਦੀ ਟੈਨਸ਼ਨ ਆ। ਪੇਪਰ ਉਹ ਦੇਣ ਜਾ ਰਹੀ ਆ, ਵੱਡੇ ਇਮਤਿਹਾਨ ਦੀ ਘੜੀ ਗੁਰਿੰਦਰ ਤੇ ਪੈ ਰਹੀ ਆ ਵੀ ਇਹ ਕਹਾਣੀ ਕੀ ਬਣ ਗਈ। ਗੁਰਿੰਦਰ ਸੋਚਦਾ ਵੀ ਮੈਨੂੰ ਗੱਲ ਸਹੀ ਨਹੀਂ ਲੱਗਦੀ, ਮੈਨੂੰ ਇਸ ਤੇ ਗੌਰ ਕਰਨੀ ਚਾਹੀਦੀ ਹੈ ਵੀ ਡੈਡੀ ਨੂੰ ਵੀ ਘਰੇ ਦੱਸਣਾ ਚਾਹੀਦਾ ਤੇ ਮਾਂ ਨੂੰ ਵੀ ਦੱਸਣਾ ਚਾਹੀਦਾ, ਤੇ ਮੈਂ ਬਲਜੀਤ ਨੂੰ ਆਪ ਲੈ ਕੇ ਆਉਂਗਾ। ਜਦੋਂ 3 ਕੁ ਵਜੇ ਦਾ ਸਮਾਂ ਹੁੰਦਾ, ਗੁਰਿੰਦਰ ਤਾਂ ਸੋਚਾਂ 'ਚ ਹੀ ਰਹਿੰਦਾ ਵੀ ਕਦੋਂ ਟਾਈਮ ਹੋਵੇ ਮੈਂ ਲੈਣ ਜਾਵਾਂ। ਕਾਲਜ ਦੇ ਬਾਹਰ ਗੇਟ ਤੇ ਖੜਾ ਹੁੰਦਾ।
ਅੱਛਾ।
ਪਰ ਉਹ ਅੰਦਰੋਂ ਨਹੀਂ ਨਿਕਲਦੀ।
ਅੱਛਾ।
ਉਹ ਆਸ-ਪਾਸ ਉੱਥੇ ਸਿਕਿਉਰਿਟੀ ਵਾਲਿਆਂ ਨੂੰ ਵੀ ਪੁੱਛਦਾ ਵੀ ਸਾਡੀ ਇੱਦਾਂ ਕਰਕੇ ਬਲਜੀਤ ਨਹੀਂ ਆਈ। ਉਹ ਕਹਿੰਦੇ ਵੀ ਕਈ ਵਾਰ ਕੁੜੀਆਂ ਪਹਿਲਾਂ ਬੱਸ 'ਚ ਚੜੀਆਂ ਜਾਂਦੀਆਂ ਵੀ ਜਾਂ ਹੋ ਸਕਦਾ ਪੇਪਰ ਕਰਕੇ ਜਲਦੀ ਫ੍ਰੀ ਹੋ ਗਈਆਂ ਹੋਣਗੀਆਂ। ਉਹਨਾਂ ਨੇ ਆਪਣੀ ਡਿਊਟੀ ਦੇ ਹਿਸਾਬ ਨਾਲ ਸਾਰੇ ਜਵਾਬ ਦੇ ਤੇ, ਪਰ ਗੁਰਿੰਦਰ ਦਾ ਸਵਾਲ ਅਟਕਿਆ ਹੋਇਆ ਸੀਗਾ ਵੀ ਉਹ ਸਮੇਂ ਤੋਂ ਪਹਿਲਾਂ ਕਿੱਦਾਂ ਚਲੀ ਗਈ, ਉਹ ਤਾਂ ਘਰੇ ਫੋਨ ਕਰਦੀ ਆ। ਗੁਰਿੰਦਰ ਨੂੰ ਇਹ ਚੀਜ਼ ਤੰਗ ਕਰ ਰਹੀ ਸੀ, ਪਰ ਉਹ ਗੱਲ ਇਹ ਹੋਈ ਕਿ ਬਲਜੀਤ 1:30 ਵਜੇ ਕਾਲਜ ਚੋਂ ਨਿਕਲ ਚੁੱਕੀ ਸੀ।
ਅੱਛਾ।
ਤੇ ਉਹ 3 ਵਜੇ 2:30 ਵਜੇ ਜਾ ਕੇ ਉੱਥੇ ਉਹਦੀ ਵੇਟ ਕਰ ਰਿਹਾ। ਹੁਣ ਗੁਰਿੰਦਰ ਦੇ ਭਾਅ ਦੀ ਬਣ ਗਈ ਵੀ ਇਹ ਤਾਂ ਕਹਾਣੀ ਹੋਰ ਬੀਤ ਗਈ। ਉਹ ਪੁੱਛਦਾ ਵੀ 10, 15, 20 ਮਿੰਟ ਘਰੋਂ ਮਾਂ ਦੇ ਫੋਨ ਆਉਣੇ ਸ਼ੁਰੂ ਹੁੰਦੇ ਆ, ਉਹ ਕਹਿੰਦੀ ਆ ਕਿ ਬਲਜੀਤ ਦਾ ਨੰਬਰ ਬੰਦ ਜਾ ਰਿਹਾ।
ਅੱਛਾ।
ਗੁਰਿੰਦਰ ਦੇ ਪੈਰਾਂ ਥੱਲੇ ਜ਼ਮੀਨ ਨਿਕਲਣੀ ਸ਼ੁਰੂ ਹੋ ਜਾਂਦੀ ਆ ਵੀ ਆਹ ਤਾਂ ਕੋਈ ਹੋਰ ਖੇਡ ਵਰਤ ਗਈ, ਵੀ ਹੁਣ ਤਾਂ ਹਾਂ ਉਹਨੂੰ ਜਿਹੜੀ ਚੀਜ਼ ਦਾ ਉਹਨੂੰ ਆਪਣੇ ਆਪ ਤੇ ਉਹ ਲਾਹਣਤਾਂ ਵੀ ਪਾ ਰਿਹਾ ਵੀ ਮੈਨੂੰ ਉਦੋਂ ਹੀ ਪੁੱਛਣਾ ਚਾਹੀਦਾ ਸੀ ਜਦੋਂ ਆਹ ਮਾਹੌਲ ਬਣ ਰਿਹਾ ਸੀਗਾ। ਉਹਨੂੰ ਆਪਣੇ ਡਰ ਦੇ ਅੰਦਰ ਇਸ ਗੱਲ ਦਾ ਯਕੀਨ ਹੋ ਗਿਆ ਵੀ ਬਲਜੀਤ ਕਿੱਧਰੇ ਚਲੀ ਗਈ। ਬਲਜੀਤ ਉੱਥੋਂ ਲਾਪਤਾ ਹੋ ਜਾਂਦੀ ਆ।
ਅੱਛਾ।
ਗੁਰਿੰਦਰ ਉੱਥੇ ਤਾਂ 3:45 ਵਜੇ ਤੱਕ ਉਡੀਕਦਾ, ਸਭ ਨੂੰ ਪੁੱਛਦਾ, ਅੰਤ ਨੂੰ ਘਰੇ ਆ ਕੇ ਸਿੱਧਾ ਆਪਦੀ ਮਾਂ ਨਾਲ ਦੋਹੋ ਦੋ ਲੜਦਾ।
ਅੱਛਾ।
ਉਹਨੂੰ ਸਿੱਧਾ ਹੀ ਕਹਿੰਦਾ ਤੇਰੀ ਉਹਦੇ ਨਾਲ ਇੱਕੋ ਗੱਲਬਾਤ ਸੀ, ਤੈਨੂੰ ਪੁੱਛਣਾ ਚਾਹੀਦਾ ਸੀ। ਕਹਿੰਦਾ ਮੈਂ ਹੋਰ ਕਿੰਨਾ ਵਿੱਚ ਵੜ ਕੇ ਪੁੱਛਦਾ, ਕਹਿੰਦਾ ਉਹ ਕਾਲਜ ਤਾਂ ਪਹੁੰਚੂ ਹੀ ਨਹੀਂ। ਕਹਿੰਦਾ ਮੈਨੂੰ ਤਾਂ ਸਿਕਿਉਰਿਟੀ ਵਾਲੇ ਨੇ ਕਿਹਾ ਵੀ ਕੁੜੀ ਹੋ ਸਕਦਾ ਪਹਿਲਾਂ ਚਲੀ ਗਈ ਹੋਵੇ, ਵੀ ਕੁੜੀਆਂ ਜਾਂਦੀਆਂ ਸੀਗੀਆਂ ਹਨਾ। ਕਹਿੰਦਾ ਜੇ ਕੋਈ ਕਹਾਣੀ ਹੋਰ ਵਾਪਰ ਗਈ ਨਾ, ਕਹਿੰਦਾ ਮੈਂ ਕਿਸੇ ਨੂੰ ਨਹੀਂ ਛੱਡਣਾ।
ਅੱਛਾ।
ਗੁਰਿੰਦਰ ਦਾ ਇਹ ਚਿਹਰਾ ਉਹਦੀ ਮਾਂ ਨੇ ਪਹਿਲੀ ਵਾਰ ਦੇਖਿਆ ਤੇ ਉਹ ਡਰ ਗਈ ਵੀ ਆਹ ਕੀ ਕਹਾਣੀ ਵਾਪਰ ਗਈ। ਹੁਣ ਉਹਨੂੰ ਵੀ ਪਿਛਲੇ ਇੱਕ ਹਫ਼ਤੇ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਸੀ, ਉਹਨੇ ਬਲਜੀਤ ਨੂੰ ਕਿਸੇ ਨਾਲ ਫੋਨ ਤੇ ਗੱਲ ਕਰਦੇ ਵੀ ਸੁਣਿਆ ਸੀ।
ਅੱਛਾ।
ਤੇ ਉਹ ਚੀਜ਼ ਉਹਦੇ ਮਨ 'ਚ ਖਟਕਣ ਲੱਗ ਗਈ ਵੀ ਕੋਈ ਗੱਲ ਹੋਰ ਹੈ। ਉਹ ਤਾਂ ਸਿਰ ਬੰਨ੍ਹ ਕੇ ਮੰਜੇ ਤੇ ਪੈ ਗਈ। ਉਹ ਕਹਿੰਦੀ ਵੀ ਮੇਰੇ ਤਾਂ ਹੁਣ ਕੋਈ ਵੀ ਵੱਸ ਨਹੀਂ ਹੈਗਾ, ਤੁਸੀਂ ਪਤਾ ਕਰੋ, ਲੱਭੋ, ਕੀ ਪਤਾ ਕੋਈ ਉਹਨੂੰ ਬਰਗਲਾ ਕੇ ਲੈ ਗਿਆ। ਗੁਰਿੰਦਰ ਇੱਥੇ ਵੀ ਆਪਦੀ ਮਾਂ ਨਾਲ ਲੜਦਾ। ਕਹਿੰਦਾ ਤੈਨੂੰ ਉਹਦੀ ਉਮਰ ਲੱਗਦੀ ਹੈ ਵੀ ਉਹਨੂੰ ਬਰਗਲਾ ਕੇ ਲੈ ਜਾਊਗਾ, ਜਾਂ ਅਸੀਂ ਕਮੀ, ਹਾਂ, ਵੀ ਤੈਨੂੰ ਹਲੇ ਵੀ ਨਹੀਂ ਪਤਾ ਲੱਗ ਰਿਹਾ ਵੀ ਇੱਥੇ ਮਿੱਟੀ ਪੱਟੀ ਗਈ ਹੈ ਨਾ, ਤੇ ਤੂੰ ਇਹ ਗੱਲ ਕਹਿ ਰਹੀ ਆ।
ਵੀ ਹਜੇ ਵੀ ਅੱਖਾਂ ਨਹੀਂ ਖੁੱਲੀਆਂ ਤੇਰੀਆਂ।
ਹੁਣ ਉਹ ਔਰਤ ਵੀ ਆਪਦੇ ਮੁੰਡੇ ਤੋਂ ਜ਼ਬਾਨ ਤੋਂ ਡਰਦੀ ਆ ਵੀ ਹੁਣ ਕਹਾਣੀ ਖਰਾਬ ਹੋਊਗੀ।
ਬਲਜੀਤ ਨੂੰ ਹਰ ਜਗ੍ਹਾ ਲੱਭਿਆ ਜਾਂਦਾ, ਬਲਜੀਤ ਕਿਤੋਂ ਨਹੀਂ ਮਿਲਦੀ। ਬਾਅਦ 'ਚ ਪਤਾ ਲੱਗਦਾ ਕਿ ਚੌਥੇ ਪੰਜਵੇਂ ਪਿੰਡ ਦੇ ਵਿੱਚ ਉਹਨੇ ਅੰਤਰਜਾਤੀ ਵਿਆਹ ਕਰ ਲਿਆ, ਕਿਸੇ ਹੋਰ ਜਾਤ ਦੇ ਮੁੰਡੇ ਨਾਲ ਵਿਆਹ ਕਰ ਲਿਆ, ਤੇ ਇਹ ਖਬਰ ਉਹਨਾਂ ਨੂੰ 4 ਦਿਨ ਬਾਅਦ ਮਿਲਦੀ ਆ। ਜਦੋਂ ਇਹ ਖਬਰ ਉਹਨਾਂ ਦੇ ਘਰ ਮਿਲਦੀ ਆ ਤਾਂ ਗੁਰਿੰਦਰ ਪਹਿਲਾਂ ਹੀ ਲੱਭਣ ਗਿਆ ਹੁੰਦਾ। ਜਦੋਂ ਘਰੇ ਆਉਂਦਾ ਤਾਂ ਉਹਦੀ ਮਾਂ ਦਹੱਥੜੀ ਪਿੱਟਦੀ ਆ, ਹੱਥ ਬੰਨ੍ਹਦੀ ਆ, ਕਹਿੰਦੀ ਚਾਹੇ ਤੂੰ ਮੈਨੂੰ ਜ਼ਹਿਰ ਦੇ ਦੇ, ਵੀ ਮੈਨੂੰ ਫਲਾਨਿਆਂ ਦਾ ਮੁੰਡਾ ਸੁਨੇਹਾ ਦੇ ਕੇ ਗਿਆ ਵੀ ਬਲਜੀਤ ਨੇ ਫਲਾਨੇ ਪਿੰਡ ਦੇ ਮੁੰਡੇ ਨਾਲ ਵਿਆਹ ਕਰ ਲਿਆ। ਤਾਂ ਗੁਰਿੰਦਰ ਗੁੱਸੇ ਦੇ ਵਿੱਚ ਦਹਾੜਾ ਮਾਰਦਾ ਕਿ ਇਹ ਹੋ ਕਿੱਦਾਂ ਗਿਆ। ਕਹਿੰਦਾ ਮਾਵਾਂ ਧੀਆਂ ਦਾ ਇੱਕ ਪਰਦਾ ਹੁੰਦਾ ਨਾ, ਤੈਨੂੰ ਕੋਈ ਗੱਲ ਤਾਂ ਪਤਾ ਹੋਣੀ ਆ। ਹੁਣ ਪਿਓ ਅੱਡ ਸਿਰ ਫੜੀ ਬੈਠਾ ਵੀ ਇਹ ਕਹਾਣੀ ਕੀ ਬੀਤ ਗਈ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਬਲਜੀਤ ਨੂੰ ਕੋਈ ਹਰਕਤ ਕਰਦੇ ਹੀ ਨਹੀਂ ਸੀ ਵੇਖਿਆ। ਅਸਲ ਦੇ ਵਿੱਚ ਬਲਜੀਤ ਦਾ ਉਹ ਜਿਹੜਾ ਪਿਆਰ ਕਹਾਣੀ ਸੀ ਉਹਦੀ ਪਹਿਲਾਂ ਹੀ ਚੱਲ ਰਹੀ ਸੀਗੀ, ਉਹਨੇ ਕੰਨੋਂ ਕੰਨ ਖਬਰ ਨਹੀਂ ਸੀ ਹੋਣ ਦਿੱਤੀ, ਪਰ ਉਹ ਪਲੈਨਿੰਗਾਂ 'ਚ ਪੈਂਦੀ ਪੈਂਦੀ ਨੇ ਘਰ 'ਚ ਇਹ ਮਾਹੌਲ ਸਿਰਜਤਾ। ਹੁਣ ਮਾਂ ਬਿਮਾਰ ਪਈ ਆ, ਬੁਰਾ ਹਾਲ ਆ ਉਹਦਾ, ਮੁੰਡਾ ਇੱਕੋ ਰੱਟ ਲਈ ਬੈਠਾ। ਗੁਰਿੰਦਰ ਨੇ ਆਪਦਾ ਛੋਟਾ ਭਾਈ ਰਵਿੰਦਰ ਵੀ ਨਾਲ ਤਿਆਰ ਕਰ ਲਿਆ, ਕਹਿੰਦਾ ਜਿੱਥੇ ਮਿਲ ਗਈ ਵੱਢ ਦੇਣੀ ਆ।
ਅੱਛਾ।
ਹੁਣ ਸ਼ਰੀਕੇ ਕਬੀਲੇ 'ਚ ਗੱਲ ਫੈਲ ਗਈ ਵੀ ਜਿਹੜੀ ਬਾਹਲਾ ਚਾਵਾਂ ਨਾਲ ਰੱਖੀ ਹੋਈ ਸੀਗੀ ਚੂਨਾ ਲਾ ਕੇ ਉੱਡ ਗਈ।
ਪਾਤੀ ਸਿਰ 'ਚ।
ਹਾਂ, ਪਾਤੀ ਸਿਰ 'ਚ ਖੇਹ, ਤੇ ਸ਼ਰੀਕਣਾਂ ਨੇ ਹੁੱਜਾਂ ਮਾਰਨੀਆਂ ਸ਼ੁਰੂ ਕਰਤੀਆਂ ਵੀ ਅਸੀਂ ਤਾਂ ਭਾਈ ਤੈਨੂੰ ਸਮਝਾਉਂਦੇ ਸੀਗੇ, ਤੈਨੂੰ ਧਿਆਨ ਰੱਖਣਾ ਚਾਹੀਦਾ ਸੀ ਜਵਾਨ ਧੀ ਪੁੱਤ ਦਾ, ਹਨਾ। ਪਰ ਹੁਣ ਜਿਨ੍ਹਾਂ ਤੇ ਇਹ ਭਾਣਾ ਵਾਪਰ ਗਿਆ, ਘਰੋਂ ਜਵਾਨ ਧੀ ਚਲੀ ਗਈ, ਉਹਨਾਂ ਨੂੰ ਤਾਂ ਸੁੱਝਦਾ ਹੀ ਕੁਛ ਨਹੀਂ। ਉਹਨਾਂ ਨੇ ਤਾਂ ਦੋਵੇਂ ਪੱਲੇ ਅੱਡ ਕੇ ਲੋਕਾਂ ਦੇ ਬੋਲ ਕਬੋਲ ਆਪਦੇ ਪੱਲੇ ਪਵਾ ਲਏ। ਹੁਣ ਗੁਰਿੰਦਰ ਨੇ ਆਪਦੇ ਨਾਲ ਦੇ ਮੁੰਡਿਆਂ ਨੂੰ ਵੀ ਕਹਿ ਰੱਖਿਆ ਸੀ ਵੀ ਦੋਨੋਂ ਮਾਰਨੇ ਆ।
ਅੱਛਾ।
ਫੇਰ ਭਾਈ ਉਹਨਾਂ ਨੇ ਸਿਆਣਾ ਬਿਆਣਾ ਬੰਦਾ ਕੋਈ ਘਰੇ ਬੁਲਾਇਆ, ਉਹਨਾਂ ਨੇ ਸਮਝਾਇਆ ਬੁਝਾਇਆ ਵੀ ਚਲੋ ਹੁਣ ਕੀ ਕਰ ਸਕਦੇ ਆ, ਜੇ ਤਾਂ ਸਾਨੂੰ ਵਿਚਾਲੇ ਪਤਾ ਲੱਗਦਾ ਸੀ ਧੀ ਪੁੱਤ ਨੂੰ ਸਮਝਾਉਂਦੇ, ਪਰ ਇਸ ਵਕਤ ਹੁਣ ਚਿੜੀਆ ਚੋਗੀ ਖੇਤ ਵਾਲਾ ਕੰਮ ਹੋ ਗਿਆ ਵੀ ਹੁਣ ਕੁਝ ਹੋ ਹੀ ਨਹੀਂ ਸਕਦਾ। ਜੇ ਉਹ ਕਿਸੇ ਨਾਲ ਗਈ ਆ, ਉਹ ਮਾੜਾ ਧੀੜਾ ਤਾਂ ਹੋਣਾ ਨਹੀਂ ਜਿਹੜਾ ਤੁਹਾਡੀ ਕੁੜੀ ਲੈ ਕੇ ਗਿਆ। ਤੁਸੀਂ ਕੋਈ ਪੰਗਾ ਲਵੋਗੇ ਕੱਲ੍ਹ ਨੂੰ, ਅਗਲਾ ਖਬਰਾਂ ਕਿੱਡੇ ਕੁ ਹਥਿਆਰ ਲਈ ਬੈਠਾ ਹੋਊਗਾ। ਤੇ ਸਿਆਣਿਆਂ ਨੇ ਸਮਝਾਉਣਾ ਸ਼ੁਰੂ ਕੀਤਾ, ਪਰ ਗੁਰਿੰਦਰ ਜਿਹੜਾ ਚੰਗੇ ਲੋਕਾਂ 'ਚ ਉੱਠਣ ਬੈਠਣ ਕਰਦਾ ਸੀਗਾ, ਜਵਾਨ ਮੁੰਡਾ ਸੀ, ਭਾਵੇਂ ਘੱਟ ਉਮਰ ਦਾ ਸੀ, ਪਰ ਸੂਝ ਚੰਗੀ ਸੀਗੀ, ਉਹਦੇ ਲਈ ਤਾਂ ਫਿਰ ਅਣਖ ਦਾ ਸਵਾਲ ਹੋ ਗਿਆ। ਉਹਨੇ ਰਵਿੰਦਰ ਨੂੰ ਵੀ ਕਿਹਾ, ਉਹਨੇ ਆਪਦੇ ਯਾਰਾਂ ਦੋਸਤਾਂ 'ਚ ਹਰ ਕਿਤੇ ਫੋਟੋ ਵੀ ਦੇਤੀ ਕੁੜੀ ਦੀ, ਇਹ ਵੀ ਕਹਿਤਾ, ਨੰਬਰ ਵੀ ਦੇਤਾ ਵੀ ਆਹ ਉਹਦਾ ਨੰਬਰ ਆ, ਜਿੱਥੇ ਤੁਸੀਂ ਦੇਖ ਲਿਓ। ਤੇ ਬਲਜੀਤ ਦਾ ਉਹ ਨੰਬਰ ਕਿਤੇ ਵੀ ਔਨ ਨਹੀਂ ਹੋਇਆ।
ਅੱਛਾ।
ਤੇ ਫੇਰ ਕਿਸੇ ਮੁੰਡੇ ਕੋਲ ਉਹਨਾਂ ਦੀ ਫੋਟੋ ਆਉਂਦੀ ਆ ਵਿਆਹ ਦੀ।
ਅੱਛਾ।
ਵੀ ਉਹਨਾਂ ਨੇ ਫਲਾਨੇ ਗੁਰਦੁਆਰਾ ਸਾਹਿਬ 'ਚ ਆਨੰਦ ਕਾਰਜ ਕਰਵਾਏ ਆ, ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ। ਤੇ ਗੁਰਿੰਦਰ ਘਰੇ ਧਾਹਾਂ ਮਾਰ ਕੇ ਪਿੱਟਦਾ ਤੇ ਆਪਣੀ ਮਾਂ ਦੇ ਸਿਆਪੇ ਕਰਦਾ, ਕਹਿੰਦਾ ਇਹ ਸਾਰਾ ਕੁਝ ਤੇਰੇ ਪੈਰੋਂ ਹੋਇਆ, ਤੇਰੇ ਨਾਲ ਪੈਂਦੀ ਬਹਿੰਦੀ ਸੀ, ਕਹਿੰਦਾ ਸਾਰਾ ਕੁਝ ਤੈਨੂੰ ਪਤਾ ਸੀ, ਤੈਂ ਜਾਣਬੁੱਝ ਕੇ ਸਾਡੇ ਅੱਖਾਂ 'ਚ ਵੀ ਘੱਟਾ ਪਵਾਇਆ ਤੇ ਸਿਰ 'ਚ ਵੀ ਖੇਹ ਪਵਾਈ ਆ। ਹੁਣ ਮਾਂ ਅੱਡ ਤੜਫਦੀ ਆ ਵੀ ਮੈਨੂੰ ਅੱਧੀ ਕਹਾਣੀ ਪਤਾ, ਅੱਧੀ ਪਤਾ ਨਹੀਂ। ਹੁਣ ਜੇ ਮਾਂ ਅੱਧੀ ਕਹਾਣੀ ਆਪਦੇ ਪੁੱਤ ਨੂੰ ਦੱਸਦੀ ਆ ਤਾਂ ਪੁੱਤ ਫੇਰ ਮਾਂ ਨੂੰ ਮਾਰਨ ਪੈਂਦਾ ਵੀ ਇਹ ਹੋ ਕਿੱਦਾਂ ਗਿਆ।
ਹੁਣ ਤੁਸੀਂ ਇਹ ਦੇਖੋ ਵੀ ਇੱਕ ਪਾਸੇ ਪਿੰਡ ਦੇ ਵਿੱਚੋਂ ਇੱਕ ਚੰਗੇ ਪਰਿਵਾਰ ਦੀ ਕੁੜੀ ਦਾ ਇਸ ਤਰ੍ਹਾਂ ਗਾਇਬ ਹੋ ਜਾਣਾ, ਫਿਰ ਉਹਦੇ ਵਿਆਹ ਦੀ ਖਬਰ ਆਉਣੀ, ਲੋਕਾਂ ਦੇ ਵਿੱਚ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਲੋਕਾਂ ਨੇ ਤਾਨੇ ਮਿਹਣੇ ਵੀ ਮਾਰੇ ਵੀ ਚਲੋ ਮਾਂ ਨੇ ਜ਼ਿਆਦਾ ਸਿਰ ਚੜ੍ਹਾਈ ਹੋਈ ਸੀਗੀ, ਹੁਣ ਮਾਂ ਭੁਗਤੇ, ਵੀ ਪੁੱਤਾਂ ਦਾ ਤਾਂ ਸਾਰੀ ਉਮਰ ਦਾ ਇਹਨਾਂ ਨੇ ਵੀ ਜ਼ਿੰਦਗੀ ਇੱਕ ਤਰ੍ਹਾਂ ਦੀ ਖਰਾਬ ਕਰਤੀ, ਲੋਕਾਂ 'ਚ ਖੜਨ ਬੈਠਣ ਜੋਗੇ ਨਹੀਂ ਛੱਡਿਆ।
ਨੱਕ ਵੱਢਤਾ।
ਹਾਂ, ਹੁਣ ਜਿਹੜਾ ਗੁਰਿੰਦਰ ਆ, ਜਦੋਂ ਵੀ ਕਿਤੇ ਉੱਠਣ ਬੈਠਣ ਕਰਦਾ ਤਾਂ ਲੋਕ ਚੋਭਾ ਮਾਰਦੇ ਆ ਵੀ ਐਂ ਹੋਣਾ ਨਹੀਂ ਸੀ ਚਾਹੀਦਾ, ਇਹ ਤਾਂ ਗਲਤ ਗੱਲ ਹੋ ਗਈ, ਕੱਲ੍ਹ ਨੂੰ ਤੁਹਾਡੇ ਘਰੇ ਸਾਕ ਨਹੀਂ ਹੋਣਾ। ਐਸੀਆਂ ਬਹੁਤ ਸਾਰੀਆਂ ਗੱਲਾਂ ਨੇ ਗੁਰਿੰਦਰ ਦਾ ਰਹਿਣਾ ਦੁੱਭਰ ਕਰਤਾ। ਗੁਰਿੰਦਰ ਜਦੋਂ ਵੀ ਕਿਸੇ ਨੂੰ ਬਾਹਰ ਟੱਕਰਦਾ ਤਾਂ ਉਹਦੀਆਂ ਅੱਖਾਂ ਲਾਲ ਹੋਈਆਂ ਹੁੰਦੀਆਂ, ਅੱਖਾਂ 'ਚ ਹੰਝੂ ਵੀ ਹੁੰਦੇ, ਤੇ ਉਹ ਤੜਫਦਾ ਇੱਕੋ ਗੱਲ ਕਹਿੰਦਾ ਵੀ ਬਾਈ ਹੁਣ ਜੋ ਮਰਜ਼ੀ ਹੋ ਜੇ, ਦੋਵੇਂ ਭਰਾ ਵੀ ਕੈਦ ਕੱਟਾਂਗੇ, ਦੋ ਕਤਲ ਕੇਸ ਕਰਾਂਗੇ ਅਸੀਂ, ਦੋ ਕਤਲ ਗਲ ਪਾਵਾਂਗੇ ਅਸੀਂ। ਤੇ ਸਾਰੇ ਉਹਨੂੰ ਸਿਆਣੇ ਬਿਆਣੇ ਸਮਝਾਉਣ ਲੱਗ ਗਏ ਵੀ ਭਾਈ ਉਹਨੇ ਜਿਹੜਾ ਕੁਝ ਕਰਨਾ ਸੀ ਦਿੱਤਾ ਕਰ, ਤੁਸੀਂ ਹੁਣ ਅਕਲ ਨੂੰ ਹੱਥ ਮਾਰੋ, ਤੁਸੀਂ ਆਪਦੇ ਮਾਂ-ਬਾਪ ਦਾ ਬੁਢਾਪਾ ਨਾ ਰੋਲੋ, ਤੁਹਾਡੀਆਂ ਜਵਾਨੀਆਂ ਨੇ, ਜੇਲ੍ਹ 'ਚ ਚਲੇ ਗਏ ਕਿਸੇ ਦਾ ਕੀ ਜਾਣਾ, ਮਾਰੇ ਜਾਣਗੇ ਉਹ। ਜੇ ਤੁਸੀਂ ਕਿਸੇ ਬਗਾਨੇ ਦਾ ਵੀ ਮਾਰੋਗੇ ਨਾ ਤਾਂ ਅਗਲੇ ਕਿਹੜਾ ਪਿੱਛੇ ਚੂੜੀਆਂ ਪਾ ਕੇ ਬੈਠੇ ਹੋਣਗੇ, ਉਹਨਾਂ ਨੇ ਵੀ ਤਾਂ ਬਦਲਾ ਲੈਣਾ। ਤਾਂ ਸਿਆਣੇ ਬਿਆਣਿਆਂ ਨੇ ਆਪਦੀ ਗੱਲ ਉਹਨਾਂ ਦੇ ਸਾਹਮਣੇ ਰੱਖੀ, ਪਰ ਗੁਰਿੰਦਰ ਜਿਹੜਾ ਹਿੰਡ ਦਾ ਪੱਕਾ ਸੀ, ਉਹਨੇ ਸੋਚ ਲਿਆ ਸੀ, ਕਹਿੰਦਾ ਮੈਂ ਤਾਂ ਜ਼ਿੰਦਗੀ ਸੋਚੂ ਹੀ ਨਹੀਂ, ਮੈਨੂੰ ਤਾਂ ਕਹਿੰਦਾ ਜੇਲ੍ਹ ਹੀ ਦਿੰਦੀ ਆ ਵੀ ਮੈਂ ਤਾਂ ਮਰਨਾ ਹੀ ਮਰਨੇ ਆ।
ਅੱਛਾ।
ਔਰ ਤੁਸੀਂ ਇਹ ਦੇਖੋ ਵੀ ਉਸ ਪਿੰਡ ਦੇ ਵਿੱਚੋਂ ਬੰਦਿਆਂ ਨੂੰ ਜਾ ਕੇ ਗੁਰਿੰਦਰ ਮਿਲਦਾ ਵੀ ਆ ਆਪਦੇ ਸਾਥੀਆਂ ਦੇ ਨਾਲ। ਉਹ ਕਹਿੰਦੇ ਵੀ ਉਹ ਹੋਰ ਉਹਨਾਂ ਦਾ ਹੋਰ ਹਿਸਾਬ ਕਿਤਾਬ ਆ, ਹੋਰ ਕਬੀਲੇ ਦੇ ਬੰਦੇ ਨੇ, ਵੀ ਉਹਨਾਂ ਦਾ ਪਿੰਡ 'ਚ ਬਾਕੀ ਲੋਕਾਂ ਨਾਲ ਵਰਤ ਵਰਤਾਰਾ ਹੈ ਨਹੀਂ, ਪਿੰਡੋਂ ਬਾਹਰ ਢਾਣੀ 'ਚ ਰਹਿੰਦੇ ਨੇ।
ਅੱਛਾ।
ਹੁਣ ਉਹ ਗੱਲ ਹੋਰ ਵੀ ਅਸਹਿ ਹੋ ਗਈ। ਹੁਣ ਗੁਰਿੰਦਰ ਇਸ ਚੀਜ਼ ਨੂੰ ਪਿੱਟਦਾ, ਕਹਿੰਦਾ ਜੇ ਇਹਨੇ ਕਿਸੇ ਪਾਸੇ ਮਰਨਾ ਹੀ ਸੀ, ਕੋਈ ਚੱਜ ਦਾ ਤਾਂ ਲੱਭਦੀ, ਜਿਹਨੂੰ ਅਸੀਂ ਸਮਾਜ 'ਚ ਲੈ ਕੇ ਕਹਿੰਦੇ ਵੀ ਚਲੋ ਕੋਈ ਨਾ, ਬੱਚੇ ਤੋਂ ਗਲਤੀ ਹੋ ਗਈ, ਘੱਟੋ ਘੱਟ ਘਰ ਪਰਿਵਾਰ ਖਾਨਦਾਨ ਤਾਂ ਹੈ, ਹਾਂ, ਅਪਣਾ ਤਾਂ ਲੈਂਦੇ।
ਅਪਣਾ ਤਾਂ ਲੈਂਦੇ।
ਕਹਿੰਦਾ ਉਹਨੇ ਤਾਂ ਜਮਾਂ ਹੀ ਕਹਿੰਦਾ ਜਾ ਕੇ ਵੀ ਚਿੱਕੜ 'ਚ ਡਿੱਗੀ ਆ, ਉਹ ਤਾਂ ਸਾਨੂੰ ਵੀ ਲਬੇੜੂਗੀ, ਸਾਰੀ ਉਮਰ ਦਾ ਕਲੰਕ ਸਾਡੇ ਸਿਰ 'ਚ ਧਰਤਾ। ਦੂਸਰੇ ਪਾਸੇ ਉਹ ਕੁੜੀ ਤੇ ਉਹ ਮੁੰਡਾ ਦੋਨੋਂ ਜਾਣੇ ਆਪਣੇ ਕਿਸੇ ਦੋਸਤ ਦੇ ਅੱਗੇ ਦੀ ਅੱਗੇ ਹਿਮਾਚਲ ਪਹੁੰਚ ਜਾਂਦੇ ਆ।
ਅੱਛਾ।
ਤੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਦਾ ਫੋਨ ਨੰਬਰ ਕਿਤੋਂ ਵੀ ਕੁਝ ਨਹੀਂ ਮਿਲਦਾ, ਪਰ ਇੱਕ ਚੀਜ਼ ਪਤਾ ਲੱਗ ਜਾਂਦੀ ਹੈ, ਪਿੰਡ ਵਾਲੇ ਕਹਿੰਦੇ ਆ ਵੀ ਭਾਈ ਉਦੋਂ 2-3 ਦਿਨਾਂ ਬਾਅਦ ਉਹ ਸਾਰਾ ਪਰਿਵਾਰ ਹੀ ਚਲਾ ਗਿਆ ਇੱਥੋਂ।
ਅੱਛਾ।
ਕਿਸੇ ਪਾਸੇ ਵੀ ਕੋਈ ਹੱਲ ਨਹੀਂ ਮਿਲਦਾ। ਦੂਸਰੇ ਪਾਸੇ ਗੁਰਿੰਦਰ ਜਿਹੜਾ ਸੋਹਣਾ ਸੁਨੱਖਾ ਵੀ ਹੁੰਦਾ, ਜਵਾਨ ਵੀ ਹੁੰਦਾ। ਮਾਂ ਨੇ ਇਹ ਸੋਚਿਆ ਸੀ ਵੀ ਭੈਣਾਂ ਭਰਾਵਾਂ ਦਾ ਇਕੱਠਿਆਂ ਦਾ ਕਾਰਜ ਕਰੂੰਗੀ। ਗੁਰਿੰਦਰ ਦਾ ਜਿਹੜਾ ਕਿਤੇ ਰਿਸ਼ਤੇ ਦੀ ਦੱਸ ਪਈ ਹੁੰਦੀ ਆ, ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਮੁੰਡੇ ਦੀ ਭੈਣ ਘਰੋਂ ਭੱਜ ਗਈ, ਤੇ ਅਗਲੇ ਰਿਸ਼ਤੇ ਤੋਂ ਮੂੰਹ ਮੋੜ ਜਾਂਦੇ ਆ। ਅਗਲੇ ਕਹਿੰਦੇ ਅਸੀਂ ਉਸ ਖਾਨਦਾਨ 'ਚ ਬੱਚਾ ਕਿਉਂ ਵਿਆਹੀਏ ਆਪਣਾ। ਤਾਂ ਗੁਰਿੰਦਰ ਲਈ ਇਹ ਚੀਜ਼ ਹੋਰ ਵੀ ਉਹਨੂੰ ਘਟਾ ਗਈ, ਉਹਨੂੰ ਗੁੱਸਾ ਚੜਨ ਲੱਗ ਗਿਆ ਵੀ ਆਹ ਕੀ ਬਣ ਗਿਆ। ਗੁਰਿੰਦਰ ਨਿੱਤ ਘਰ ਦੇ ਵਿੱਚ ਆ ਕੇ ਬਵਾਲ ਕਰਦਾ।
ਅੱਛਾ।
ਮਾਂ ਨਾਲ ਲੜਦਾ, ਪਿਓ ਨੂੰ ਤਾਨੇ ਮਿਹਣੇ ਦਿੰਦਾ, ਇੰਨਾ ਮਾਹੌਲ ਖਰਾਬ ਹੋ ਜਾਂਦਾ। ਪਹਿਲਾਂ ਤਾਂ ਲੋਕਾਂ ਨੂੰ ਇਹ ਪਤਾ ਲੱਗਦਾ ਕਿ ਘਰੋਂ ਭੱਜ ਗਈ, ਫਿਰ ਇਹ ਪਤਾ ਲੱਗਦਾ ਵੀ ਜਿਹੜਾ ਉਹਨੇ ਵਿਆਹ ਕਰਾਇਆ ਉਹ ਜਾਤ ਪਾਤ ਦਾ ਹੀ ਵੱਖਰੇ ਆ, ਬਿਲਕੁਲ ਕਬੀਲੇ ਦੇ ਲੋਕ ਨੇ।
ਫਿਰ ਇਹ ਗੱਲ ਗੁਰਿੰਦਰ ਦੀ ਜਿਹੜਾ ਐਲਾਨ ਹੋਇਆ ਹੁੰਦਾ ਵੀ ਅਸੀਂ ਤਾਂ ਮਾਰਨੇ ਹੀ ਮਾਰਨੇ ਆ। ਲੋਕਾਂ ਨੇ ਕਿਸੇ ਨੇ ਸਵਾਦ ਲੈਣ ਦੇ ਮਾਰਿਆਂ ਨੇ ਕਹਿਤਾ ਵੀ ਵਧੀਆ ਵੱਢਣੀ ਚਾਹੀਦੀ ਹੈ ਇਹੋ ਜਿਹੀ ਧੀ, ਕੱਲ੍ਹ ਨੂੰ ਪਿੰਡ 'ਚ ਕੋਈ ਹੋਰ ਇਦਾਂ ਦਾ ਨਾ ਕਰੂਗਾ। ਹੁਣ ਤੁਸੀਂ ਇੱਕ ਹੋਰ ਚੀਜ਼ ਦੇਖੋ, ਜਿਨ੍ਹਾਂ ਦੇ ਆਪਦੇ ਬੱਚਿਆਂ ਨੇ ਗਲਤ ਕਦਮ ਚੱਕਿਆ ਉਹ ਉਕਸਾ ਰਹੇ ਆ ਕਿ ਨਹੀਂ ਨਹੀਂ ਤੁਹਾਨੂੰ ਮਾਰਨੀ ਚਾਹੀਦੀ ਆ, ਬਾਕੀ ਲੋਕਾਂ ਨੂੰ ਅਕਲ ਆਉਣੀ ਚਾਹੀਦੀ ਆ ਵੀ ਜੇ ਕਿਸੇ ਦਾ ਧੀ ਪੁੱਤ ਇਦਾਂ ਕਰਦਾ ਤਾਂ। ਹੁਣ ਗੁਰਿੰਦਰ ਦਾ ਜਿਹੜਾ ਪਾਰਾ ਉਹ ਸੱਤ ਅਸਮਾਨੀ ਚੜਿਆ ਹੁੰਦਾ ਵੀ ਨਹੀਂ ਮੈਂ ਨਹੀਂ ਛੱਡਣੀ। ਗੁਰਿੰਦਰ ਦਾ ਉਹ ਇੱਕ ਰਿਸ਼ਤਾ ਵੀ ਟੁੱਟਦਾ, ਉਹਨੂੰ ਇਹ ਵੀ ਯਾਦ ਨਹੀਂ ਰਹਿੰਦਾ। ਉਹ ਜਿਹੜੀ ਖੁੰਦਕ ਆ, ਲੋਕਾਂ 'ਚ ਉੱਠਣਾ ਬੈਠਣਾ ਦੁੱਭਰ ਹੋ ਗਿਆ ਜਿੱਧਰ ਦੀ ਵੀ ਜਾਂਦੇ ਆ। ਫਿਰ ਦੂਸਰੇ ਪਿੰਡ ਵਿੱਚ ਇੱਕ ਟੂਰਨਾਮੈਂਟ ਹੁੰਦਾ ਜਿੱਥੇ ਗੁਰਿੰਦਰ ਹੋਣੀ ਮੂਹਰੇ ਹੋ ਕੇ ਕੰਮ ਕਰਦੇ ਆ।
ਅੱਛਾ।
ਗੁਰਿੰਦਰ ਆਪਦੇ ਭਰਾ ਨੂੰ ਲੈ ਕੇ ਉੱਥੇ ਜਾਂਦਾ, ਜਿਹੜੀ ਉਹਨਾਂ ਦੀ ਕਮੇਟੀ ਬਣੀ ਹੁੰਦੀ ਆ ਉੱਥੇ ਉਹ ਕੰਮਕਾਰ ਕਰਵਾਉਂਦੇ ਆ ਸਾਰੇ। ਕੁਛ ਚੰਗੇ ਲੋਕ ਉਹਨੂੰ ਸਮਝਾਉਂਦੇ ਆ ਵੀ ਗੁਰਿੰਦਰਾ ਆਪਣੇ ਸਿਰ 'ਤੇ ਇੱਕ ਜ਼ਿੰਮੇਵਾਰੀ ਆ, ਆਪਾਂ ਟੂਰਨਾਮੈਂਟ ਕਰਾਉਣਾ, ਵੀ ਤੂੰ ਆ ਸਾਰੀਆਂ ਗੱਲਾਂ ਤਿਆਗ ਕੇ ਦਿਮਾਗ ਠੰਡਾ ਕਰਕੇ ਸਾਡੇ ਨਾਲ ਇਹ ਜ਼ਿੰਮੇਵਾਰੀ ਨਿਭਾ, ਅਸੀਂ ਤੇਰੇ ਨਾਲ ਖੜ੍ਹੇ ਆ, ਕੋਈ ਨਾ ਕਰਮਾਂ ਦੀ ਖੇਡ ਮੰਨ ਲਓ ਵੀ ਜੇ ਕਲੰਕ ਮੱਥੇ ਲੱਗਣਾ ਸੀ ਤਾਂ ਉਹ ਲਿਖਿਆ ਹੋਣਾ ਕਰਮਾਂ 'ਚ। ਗੁਰਿੰਦਰ ਨੇ ਮਨ ਆਪਣੇ ਸਾਥੀਆਂ ਦੇ ਕਹਿਣ 'ਤੇ ਸਮਝਾ ਲਿਆ, ਪਰ ਟੂਰਨਾਮੈਂਟ ਦੇ ਵਿੱਚ ਕਿਸੇ ਬੰਦੇ ਨੇ ਉਹਨਾਂ ਨੂੰ ਇਹ ਕਹਿਤਾ, ਕਹਿੰਦਾ ਸਵਾਹ ਦੇ ਚੌਧਰੀ ਆ, ਕਹਿੰਦਾ ਧੀ ਤਾਂ ਇਹਨਾਂ ਦੀ ਧੱਕੇ ਖਾਂਦੀ ਫਿਰਦੀ ਆ।
ਅੱਛਾ।
ਧੀ ਭੈਣ ਤਾਂ ਕਹਿੰਦਾ ਸਾਂਭੀ ਨਹੀਂ ਗਈ, ਕਹਿੰਦਾ ਹੁਣ ਇਹ ਜ਼ਿੰਮੇਵਾਰੀਆਂ ਸਾਂਭਣਗੇ। ਇਹ ਜਿਹੜਾ ਇੱਕ ਤਣਜ ਸੀਗਾ, ਇੱਕ ਟੌਂਟ ਸੀਗਾ, ਗੁਰਿੰਦਰ ਨੂੰ ਸੱਤੇ ਕੱਪੜੀ ਅੱਗ ਲਾ ਗਿਆ।
ਹੂੰ।
ਤਾਂ ਉੱਥੇ ਉਹ ਬੰਦੇ ਦੇ ਨਾਲ ਗੱਲਬਾਤ ਦਰਮਿਆਨ ਗੁਰਿੰਦਰ ਤੇ ਉਹ ਜੱਫੋ ਜੱਫੀ ਹੋ ਜਾਂਦੇ ਆ।
ਹੂੰ।
ਰਵਿੰਦਰ ਉਹਨੂੰ, ਛੋਟਾ ਭਰਾ, ਉਹਨੂੰ ਘਰੇ ਲਿਆਉਂਦਾ।
ਅੱਛਾ।
ਘਰੇ ਆਉਣ ਸਾਰ ਗੁਰਿੰਦਰ ਦਾ ਪਾਰਾ ਇੰਨਾ ਵਧੀਆ ਹੁੰਦਾ, ਭੰਨ ਤੋੜ ਵੀ ਕਰਦਾ, ਮਾਂ ਨੂੰ ਵੀ ਉੱਚਾ ਨੀਵਾਂ ਬੋਲਦਾ, ਪਿਓ ਨੂੰ ਵੀ ਪਿੱਟਦਾ।
ਹੂੰ।
ਫਿਰ ਉਹ ਸਹੁੰ ਖਾਂਦਾ, ਕਹਿੰਦਾ ਮੈਨੂੰ ਤੁਸੀਂ ਦੋਵੇਂ ਜਾਣੇ ਆਪਦੀ ਔਲਾਦ ਨਾ ਜਾਣਿਓ ਜੇ ਮੈਂ ਨਾ ਮਾਰਿਆ, ਉਹ ਦੋਨਾਂ ਨੂੰ ਮਾਰਨਾ ਔਰ ਮੈਂ ਮਾਰ ਕੇ ਪਿੰਡ 'ਚ ਲਿਆ ਕੇ ਦੱਸਣਾਗਾ ਵੀ ਜਿਨ੍ਹਾਂ ਦੀ ਕਰਕੇ ਮੈਨੂੰ ਜਲੀਲ ਕਰਦੇ ਸੀ ਆਹ ਪਏ ਆ, ਇਹਨਾਂ ਦਾ ਜੋ ਕਰਨਾ ਕਰ ਲਓ।
ਹੂੰ। ਹੂੰ।
ਹੁਣ ਮਾਂ ਲਈ ਤਾਂ ਮਰਨ ਨੂੰ ਥਾਂ ਨਾ ਥਿਆਵੇ ਵੀ ਇਹ ਤਾਂ ਹੁਣ ਸਾਨੂੰ ਸਾਰੇ ਜਾਣਿਆਂ ਨੂੰ ਨਰਕ ਬਣਾਊਗਾ।
ਹੂੰ। ਹੂੰ।
ਮਾਂ ਪੈਰੀਂ ਡਿੱਗਦੀ ਆ, ਮਿੰਨਤਾਂ ਕਰਦੀ ਆ, ਰਿਸ਼ਤੇਦਾਰ ਸਮਝਾਉਂਦੇ ਆ, ਪਰ ਗੁਰਿੰਦਰ ਅੜੀ ਤੇ ਰਹਿੰਦਾ ਕਿਉਂਕਿ ਉਹ ਜਲੀਲ ਹੋਇਆ ਹੁੰਦਾ ਲੋਕਾਂ ਦੇ ਵਿੱਚੋਂ। ਹੁਣ ਤੁਸੀਂ ਦੇਖੋ ਵੀ ਇਸ ਘਟਨਾ ਨੂੰ ਤਕਰੀਬਨ 9 ਮਹੀਨੇ ਵਾਪਰਦੇ ਆ।
ਹੂੰ।
ਗੁਰਿੰਦਰ ਨੂੰ ਲੋਕ ਸਮਝਾਉਂਦੇ ਆ, ਉਹਨੂੰ ਠੰਡਾ ਕਰਦੇ ਆ, ਪਰ ਉਹ ਆਪਣੀ ਹਿੰਡ ਤੋਂ ਨਹੀਂ ਟਲਦਾ। ਉਹਨੇ ਸਭ ਨੂੰ ਦੱਸਿਆ ਹੁੰਦਾ ਵੀ ਮੈਂ ਉਹਨਾਂ ਨੂੰ ਮਾਰਨਾ ਹੀ ਮਾਰਨਾ ਤੇ ਮੈਂ ਪਿੰਡ 'ਚ ਲਿਆ ਕੇ ਸੁੱਟਣੇ ਆ, ਲੋਕਾਂ ਨੂੰ ਪਤਾ ਲੱਗੇ ਤਾਂ ਕਿ ਕੋਈ ਕਿਸੇ ਦਾ ਧੀ ਪੁੱਤ ਐਸਾ ਕਾਰਾ ਨਾ ਕਰੇ।
ਹੂੰ।
ਦੂਸਰੇ ਪਾਸੇ ਜਦੋਂ 10 ਕੁ ਮਹੀਨੇ ਵਾਪਰਦੇ ਆ ਇਸ ਗੱਲ ਨੂੰ, ਉਹਨਾਂ ਦਾ ਉੱਗ ਸੁੱਗ ਮਿਲਦੀ ਹੀ ਨਹੀਂ, ਪਤਾ ਹੀ ਨਹੀਂ ਲੱਗਦਾ।
ਅੱਛਾ।
ਕੋਈ ਕਿਤੇ ਕਹਿੰਦਾ, ਜਿੱਥੇ ਜਿੱਥੇ ਵੀ ਕਹਿੰਦੇ ਆ ਗੁਰਿੰਦਰ ਬੰਦੇ ਭੇਜਦਾ, ਪਰ ਉਹਨਾਂ ਦਾ ਕੋਈ ਵੀ ਪਤਾ ਨਹੀਂ ਲੱਗਦਾ।
ਹੂੰ।
ਅੰਤ ਨੂੰ ਕਹਾਣੀ ਕੀ ਵਾਪਰਦੀ ਆ, 4 ਕੁ ਦਿਨਾਂ ਬਾਅਦ ਫੇਰ ਇੱਕ ਸਾਲ ਦੇ ਕਰੀਬ ਹੋਣ ਲੱਗ ਜਾਂਦਾ, ਜਦੋਂ ਦੁਬਾਰਾ ਦਿਨ ਉਹ ਚੱਲਣ ਜੇ ਲੱਗਦੇ ਆ, ਕਿਸੇ ਦੇ ਥਰੂ ਸੁਨੇਹਾ ਮਿਲਦਾ ਵੀ ਇੱਦਾਂ ਕਰਕੇ ਬਲਜੀਤ ਤੇ ਉਸ ਮੁੰਡੇ ਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ।
ਹੂੰ।
ਅੱਛਾ।
ਖਬਰ ਇਹ ਵੀ ਮਿਲਦੀ ਆ ਕਿ ਬਲਜੀਤ ਦੇ ਜਿਹੜੇ ਮੁੰਡੇ ਨਾਲ ਵਿਆਹ ਕਰਾਇਆ ਸੀ, ਐਕਸੀਡੈਂਟ 'ਚ ਉਹਦੀ ਮੌਤ ਹੋ ਗਈ ਤੇ ਬਲਜੀਤ ਦੇ ਸੱਟਾਂ ਲੱਗੀਆਂ।
ਅੱਛਾ।
ਜਦੋਂ ਗੁਰਿੰਦਰ ਨੂੰ ਇਹ ਗੱਲ ਪਤਾ ਲੱਗਦੀ ਆ, ਉਹਨੂੰ ਚਾਅ ਵੀ ਚੜਿਆ ਹੁੰਦਾ, ਉਹਨੂੰ ਗੁੱਸਾ ਵੀ ਹੁੰਦਾ। ਉਹ ਕਹਿੰਦਾ ਸਾਡੇ ਵਾਲੀ ਵੀ ਨਾਲ ਮਰਨੀ ਚਾਹੀਦੀ ਸੀ। ਉਹਦੀ ਇਸ ਕਦਰ ਨਫ਼ਰਤ ਸੀਗੀ। ਉਹਨੇ ਸਾਰਿਆਂ ਦੇ ਸਾਹਮਣੇ ਕਹਿਤਾ, ਕਹਿੰਦਾ ਚੱਲ ਵਧੀਆ, ਗੰਦੇ ਖੂਨ 'ਚ ਹੱਥ ਰੰਗਣ ਤੋਂ ਮੈਂ ਤਾਂ ਬਚ ਗਿਆ, ਕਹਿੰਦਾ ਮਰ ਗਿਆ ਸਾਲਾ। ਉਹਨੇ ਮਤਲਬ ਲੋਕਾਂ ਦੇ ਸਾਹਮਣੇ ਇਹ ਗੱਲ ਜਤਾਈ। ਹੁਣ ਦੂਸਰੇ ਪਾਸੇ ਇਹ ਪਤਾ ਲੱਗਦਾ ਵੀ ਜਿਹੜਾ ਉਹ ਉਹਨਾਂ ਦਾ ਐਕਸੀਡੈਂਟ ਸੀਗਾ, ਉਹ ਅਸਲ 'ਚ ਐਕਸੀਡੈਂਟ ਨਹੀਂ ਸੀਗਾ, ਉਹਨਾਂ ਦੀ ਗੱਡੀ ਤੇ ਹਮਲਾ ਕਰਵਾਇਆ ਗਿਆ ਸੀ।
ਅੱਛਾ।
ਉਹ ਮੁੰਡੇ ਨੂੰ ਟਾਰਗੇਟ ਕਰਕੇ ਮਰਵਾਇਆ ਗਿਆ ਸੀ। ਇਹ ਗੱਲ ਲੋਕਾਂ ਰਾਹੀਂ ਉੱਥੇ ਪਹੁੰਚਦੀ ਹੈ। ਪੁਲਿਸ ਦੀ ਤਫਤੀਸ਼ ਹੁੰਦੀ ਹੈ, ਉਹਨਾਂ ਨੂੰ ਭਾਲਦੇ ਕਰਦੇ ਸਾਰਿਆਂ ਨੂੰ ਪਤਾ ਹੁੰਦਾ ਵੀ ਗੁਰਿੰਦਰ ਨੇ ਕਿਹਾ ਹੀ ਹੋਇਆ ਵੀ ਮੈਂ ਹੀ ਮਾਰਨਾ, ਤੇ ਗੁਰਿੰਦਰ ਤੱਕ ਪੁਲਿਸ ਪਹੁੰਚ ਜਾਂਦੀ ਹੈ।
ਅੱਛਾ।
ਸਾਰਾ ਪਿੰਡ ਹੈਰਾਨ ਹੋ ਜਾਂਦਾ ਵੀ ਸਾਲ ਬਾਅਦ ਆ ਕੀ ਹੋ ਗਿਆ, ਇੰਨਾ ਕੁਝ ਚੱਲੀ ਜਾ ਰਿਹਾ ਸੀਗਾ ਵੀ ਕੀ ਪਤਾ। ਕਈ ਲੋਕ ਕਹਿੰਦੇ ਵੀ ਭਾਈ ਕੀ ਪਤਾ ਇਹਨੇ ਮਰਵਾਤਾ ਹੋਵੇ।
ਕਹਿੰਦੇ ਸੀ ਇਹ।
ਹਾਂ, ਕਿਉਂਕਿ ਕਹਿੰਦਾ ਫਿਰਦਾ ਸੀ, ਸਭ ਦੇ ਸਾਹਮਣੇ ਹੀ ਉਹਨੇ ਸਹੁੰ ਖਾ ਰੱਖੀ ਸੀ ਵੀ ਮੈਂ ਮਾਰਨੇ ਆ ਦੋਨੋਂ, ਹਨਾ। ਤਾਂ ਤੁਸੀਂ ਇਹ ਦੇਖੋ, ਜਦੋਂ ਘਰ ਪੁਲਿਸ ਪਹੁੰਚਦੀ ਆ, ਉਹ ਕਹਿੰਦੇ ਵੀ ਇਦਾਂ ਕਰਕੇ ਉਸ ਮੁੰਡੇ ਦਾ ਕਤਲ ਹੋਇਆ, ਵੀ ਇਹ ਤਾਂ ਸੀਗਾ ਵੀ ਸਾਰਾ ਮੁੜ ਘੁੜ ਕੇ ਜਿਹੜੇ ਹਾਲਾਤ ਆ, ਜੋ ਵੀ ਸਿਚੁਏਸ਼ਨ ਆ, ਇਸੇ ਤੇ ਖੜ ਰਹੀ ਆ ਵੀ ਇਹਨੇ ਮਰਵਾਇਆ। ਕਹਿ ਤਾਂ ਉਹਨੇ ਰੱਖਿਆ ਹੀ ਸੀਗਾ ਹਿੱਕ ਦੇ ਜ਼ੋਰ ਤੇ, ਪਰ ਇਦਾਂ ਦੀ ਘਟਨਾ ਕੋਈ ਹੋਈ ਨਹੀਂ ਸੀ। ਗੁਰਿੰਦਰ ਉਸ ਮੁੰਡੇ ਦੇ ਝੂਠੇ ਕਤਲ ਕੇਸ 'ਚ ਫਸ ਜਾਂਦਾ।
ਅੱਛਾ।
ਹੁਣ ਦੂਸਰੇ ਪਾਸੇ ਬਲਜੀਤ ਜਿਹੜੀ ਹਸਪਤਾਲ 'ਚ ਪਈ ਆ, ਉਹਦਾ ਬੁਰਾ ਹਾਲ ਆ, ਜਿਹਦੀ ਕਰਕੇ ਉਹਨੇ ਸਾਰਾ ਕੁਝ ਛੱਡਿਆ, ਇੰਨਾ ਸੋਹਣਾ ਪਰਿਵਾਰ ਛੱਡਿਆ, ਉਹ ਵੀ ਜੱਗ ਤੋਂ ਤੁਰ ਗਿਆ ਤੇ ਉਹਦੇ ਹਾਲਾਤ ਬਹੁਤ ਬਦਤਰ ਹੋ ਗਏ। ਇੰਨੇ ਕੁ ਬਦਤਰ ਹੋ ਗਏ, ਉਹਨੂੰ ਫਿਰ ਇਹ ਪਤਾ ਲੱਗਦਾ ਕਿ ਮੇਰਾ ਭਰਾ ਝੂਠੇ ਕਤਲ ਕੇਸ 'ਚ ਫਸ ਗਿਆ। ਜੇ ਇਹਨੇ ਮਾਰਨਾ ਹੁੰਦਾ ਨਾ, ਇਹ ਇਦਾਂ ਨਾ ਕਰਵਾਉਂਦਾ, ਸਾਨੂੰ ਇਹਦੇ ਗੁੱਸੇ ਦਾ ਪਤਾ, ਇਹ ਸਾਨੂੰ ਪਤਾਲ 'ਚੋਂ ਵੀ ਲੱਭ ਲੈਂਦਾ, ਪਰ ਇਹ ਕੰਮ ਨਹੀਂ ਕਰ ਸਕਦਾ। ਤੁਸੀਂ ਦੇਖੋ ਵੀ ਇੱਕ ਭੈਣ ਜਿਹਨੇ ਇੱਕ ਬਦੀ ਖੱਟ ਲਈ, ਆਪਣੇ ਭਰਾਵਾਂ ਦਾ ਨੱਕ ਵੀ ਲਹਾਤਾ, ਉਹ ਇਹ ਗੱਲ ਸੋਚਦੀ ਆ। ਜਦੋਂ ਗੁਰਿੰਦਰ ਨੂੰ ਜੇਲ੍ਹ ਲਿਜਾਇਆ ਜਾਂਦਾ ਤਾਂ ਬਲਜੀਤ ਨੂੰ ਇਹ ਗੱਲ ਪਤਾ ਲੱਗਦੀ ਆ, ਉਹ ਸਾਫ਼ ਕਹਿ ਦਿੰਦੀ ਆ ਵੀ ਸਾਡਾ ਤਾਂ ਇਹਨਾਂ ਨਾਲ ਜੰਮਣ ਮਰਨ ਖਤਮ ਸੀ ਮੇਰੇ ਭਰਾ ਦਾ, ਵੀ ਮੇਰੇ ਭਰਾ ਦਾ ਇਹਦੇ 'ਚ ਕੋਈ ਹੱਥ ਨਹੀਂ ਹੈ। ਫਿਰ ਜਦੋਂ ਪੜਤਾਲ ਕੀਤੀ ਜਾਂਦੀ ਆ ਤਾਂ ਗੁਰਿੰਦਰ ਦਾ ਵਿੱਚ ਕੁਝ ਵੀ ਨਹੀਂ ਨਿਕਲਦਾ।
ਅੱਛਾ।
ਉਹਨਾਂ ਦਾ ਐਕਸੀਡੈਂਟ ਮਹਿਜ਼ ਇੱਕ ਘਟਨਾ ਸਮਝ ਕੇ ਬਸ ਛੱਡਿਆ ਜਾਂਦਾ ਵੀ ਠੀਕ ਹੈ। ਗੁਰਿੰਦਰ ਨੂੰ ਪੁੱਛ ਦੱਸ ਦੇ ਪਿੱਛੋਂ ਪੁਲਿਸ ਛੱਡ ਦਿੰਦੀ ਆ।
ਅੱਛਾ।
ਹਾਲਾਤ ਬਹੁਤ ਬਦਤਰ ਹੋ ਜਾਂਦੇ ਆ, ਮਾਂ ਦਾ ਬੁਰਾ ਹਾਲ ਹੋ ਜਾਂਦਾ ਵੀ ਹੁਣ ਜਿਹਦੇ ਪਿੱਛੇ ਗਈ ਸੀ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹਦਾ ਖਾਨਦਾਨ ਹੈਗਾ ਕਿ ਨਹੀਂ, ਕੀ ਪਤਾ ਮੇਰੀ ਧੀ ਨੂੰ ਕੋਈ ਸਾਂਭੇ ਨਾ ਸਾਂਭੇ, ਕਿੱਡੀ ਕੁ ਵੱਡੀ ਗੱਲ ਹੈ। ਲੋਕ ਤਾਂ ਕਤਲ ਕਰਕੇ ਵੀ ਇੱਕ ਚੁੱਲ੍ਹੇ ਤੇ ਖਾਣ ਲੱਗ ਜਾਂਦੇ ਆ। ਠੀਕ ਆ, ਇਹ ਤੋਂ ਜਵਾਨੀ ਪਹਿਰੇ ਕੋਈ ਗਲਤੀ ਹੋ ਗਈ ਤਾਂ ਮੈਂ ਆਪਦੀ ਧੀ ਨਹੀਂ ਛੱਡ ਸਕਦੀ। ਹੁਣ ਗੁਰਿੰਦਰ ਕਹਿੰਦਾ ਵੀ ਜੇ ਉਹ ਮਰ ਗਿਆ, ਇਹ ਵੀ ਮਰੂਗੀ, ਘਰੇ ਨਹੀਂ ਲਿਆਉਣੀ।
ਅੱਛਾ।
ਉਹਦੀ ਫੇਰ ਉਹੀ ਤੜੀ ਆ, ਕਹਿੰਦਾ ਘਰੇ ਨਹੀਂ ਲਿਆਉਣੀ। ਫਿਰ ਮਾਂ ਸਮਝਾਉਂਦੀ ਆ, ਕਹਿੰਦੀ ਫੇਰ ਵੀ ਨਾਲ ਦੀ ਜੰਮੀ ਆ, ਜੇ ਤੇਰੇ ਨਾਲ ਉਹਦਾ ਕੋਈ ਬੈਰ ਵਿਰੋਧ ਹੁੰਦਾ, ਉਹਨੇ ਬਿਆਨ ਉਹਦੇ ਪੱਖ 'ਚ ਦੇਣੇ ਸੀ ਵੀ ਕਤਲ ਤੈਂ ਕੀਤਾ, ਵੀ ਤੂੰ ਅਕਲ ਨੂੰ ਹੱਥ ਮਾਰ। ਸਿਆਣਿਆਂ ਨੇ ਵੀ ਇਹ ਗੱਲ ਸਮਝਾਈ। ਗੁਰਿੰਦਰ ਦੀ ਤੜੀ ਹੀ ਰਹੀ ਕਿ ਮੈਂ ਉਹਨੂੰ ਘਰੇ ਨਹੀਂ ਲਿਆਉਣਾ।
ਫਿਰ ਮਾਂ ਐਲਾਨ ਕਰਦੀ ਆ ਕਿ ਜੇ ਤੂੰ ਘਰੇ ਨਾ ਲਿਆਇਆ, ਮੈਂ ਉਹਦੇ ਕੋਲ ਜਾ ਕੇ ਰਹਿਣ ਲੱਗ ਪੈਣਾ, ਤੁਸੀਂ ਆਪਦਾ ਘਰ ਸਾਂਭਿਓ, ਆਪਦਾ ਪਿਓ ਸਾਂਭਿਓ।
ਅੱਛਾ।
ਹੁਣ ਦੋਨਾਂ ਪਾਸੇ ਇੱਕ ਤਰ੍ਹਾਂ ਦਾ ਧਰਮ ਸੰਕਟ ਬਣ ਗਿਆ, ਉਧਰਲੇ ਪਾਸੇ ਵੀ ਖਰਾਬੀ ਤੇ ਪਿਛਲੇ ਪਾਸੇ ਵੀ ਖਰਾਬੀ। ਜਦੋਂ ਮਾਂ ਇਹ ਗੱਲ ਕਹਿੰਦੀ ਆ ਵੀ ਮੈਂ ਉਹਦੇ ਕੋਲ ਜਾ ਕੇ ਰਹਿਣ ਲੱਗ ਪੈਣਾ, ਤਾਂ ਗੁਰਿੰਦਰ ਉਹਦੇ ਵੱਲ ਨੂੰ ਹੋ ਜਾਂਦਾ, ਕਹਿੰਦਾ ਇਹਦਾ ਮਤਲਬ ਤੇਰੀਆਂ ਰਲੀਆਂ ਮਿਲੀਆਂ ਚੱਲਦੀਆਂ ਸੀ, ਤੈਨੂੰ ਸਾਰਾ ਕੁਝ ਪਤਾ ਸੀ। ਕਹਿੰਦਾ ਤੂੰ ਮੇਰੀ ਮਾਂ ਨਹੀਂ ਅੱਜ ਤੋਂ, ਜਾ ਕਹਿੰਦਾ ਬੜੀ ਖੁਸ਼ੀ ਨਾਲ ਰਹਿ ਜਾ ਕੇ ਉਹਦੇ ਨਾਲ। ਫਿਰ ਲੋਕ ਸਮਝਾਉਂਦੇ ਆ ਵੀ ਇਹ ਗੱਲਾਂ ਸਹੀ ਨਹੀਂ ਹੈਗੀਆਂ, ਵੀ ਤੂੰ ਆਪਦੇ ਪੁੱਤਾਂ ਬਾਰੇ ਸੋਚ, ਉਹਨੇ ਜੋ ਗੁਲ ਖਿਲਾਣੀ ਸੀ ਉਹ ਤਾਂ ਖਿਲਾਰਤੇ, ਤੂੰ ਹੁਣ ਆਪਣੇ ਬਾਰੇ ਸੋਚ। ਤਾਂ ਲੋਕਾਂ ਨੇ ਕਿਹਾ ਕਿ ਉਹਨੇ ਜੋ ਕਰਨਾ ਸੀ ਕਰਤਾ, ਤੂੰ ਸਿਆਣੀ ਬਣ, ਅਕਲ ਨੂੰ ਹੱਥ ਮਾਰ, ਆਪਦੇ ਸੋਨੇ ਵਰਗੇ ਪੁੱਤ ਨਾ ਗਵਾ। ਖਬਰਾਂ ਕਿਹੜੇ ਹਾਲਾਤਾਂ 'ਚ ਆ, ਕੀ ਪਤਾ ਉਹਨਾਂ ਨੇ ਕੱਲ੍ਹ ਨੂੰ ਘਰ ਆ ਕੇ ਸਾਰੀ ਉਮਰ ਤੈਨੂੰ ਹੀ ਪਿੱਟਣਾ ਹੋਵੇ ਵੀ ਤੁਸੀਂ ਮੇਰਾ ਬੰਦਾ ਮਰਵਾਤਾ। ਤਾਂ ਮਾਂ ਇਸੇ ਦੁਬਿਧਾ 'ਚ ਰਹਿੰਦੀ ਆ। ਫਿਰ ਸਿਆਣੇ ਬੰਦੇ ਸਮਝਾਉਂਦੇ ਆ, ਕਹਿੰਦੇ ਵੀ ਤੁਸੀਂ ਜਦੋਂ ਉਹਨਾਂ ਦਾ ਖਾਨਦਾਨੀ ਵੇਖਿਆ, ਧੀ ਤਾਂ ਤੁਹਾਡੀ ਹੀ ਵੱਜਣੀ ਆ, ਕੱਲ੍ਹ ਨੂੰ ਰੁਲਦੀ ਫਿਰੂਗੀ, ਇੱਜ਼ਤ ਖਰਾਬ ਕਰਦੀ ਫਿਰੂਗੀ, ਵੀ ਫਾਇਦਾ ਕੀ ਆ, ਕੱਲ੍ਹ ਨੂੰ ਸਾਰੀ ਉਮਰ ਉਹਦਾ ਕਲੰਕ ਮੱਥੇ ਰਹਿਣਾ। ਜਿਵੇਂ ਕਹਿੰਦੇ ਹੁੰਦੇ ਵੀ ਜਾਂ ਕਰ ਲਓ ਜਾਂ ਮਰ ਲਓ, ਉਹ ਵਾਲੀ ਸਥਿਤੀ ਬਣ ਗਈ ਹੈ। ਪਿੰਡ ਦੇ ਬੰਦੇ ਗੁਰਿੰਦਰ ਨੂੰ ਸਮਝਾ ਕੇ, ਰਵਿੰਦਰ ਨੂੰ, ਸਾਰੇ ਪਰਿਵਾਰ ਨੂੰ ਸਮਝਾ ਕੇ ਮਤਾ ਪਾਉਂਦੇ ਆ ਵੀ ਠੀਕ ਆ ਭਾਈ, ਹੁਣ ਉਹਦਾ ਕੋਈ ਟਿਕਾਣਾ ਨਹੀਂ ਹੋਣਾ, ਉਹਨੂੰ ਆਪਾਂ ਨੂੰ ਘਰੇ ਲਿਆਉਣਾ ਚਾਹੀਦਾ।
ਅੱਛਾ।
ਗੁਰਿੰਦਰ ਚੁੱਪ ਕਰ ਜਾਂਦਾ, ਨਾ ਉਹ ਹਾਂ ਕਹਿੰਦਾ ਤੇ ਨਾ ਨਾ ਕਹਿੰਦਾ। ਹੁਣ ਦੂਸਰੇ ਪਾਸੇ ਜਿਨ੍ਹਾਂ ਦਾ ਪੁੱਤ ਮਰਿਆ ਹੁੰਦਾ, ਉਹ ਇਹ ਸੋਚਦੇ ਆ ਵੀ ਹੋ ਸਕਦਾ ਘਰ ਦੇ ਇੰਨੇ ਖਿਲਾਫ ਸੀ, ਇਹਨਾਂ ਨੇ ਮੁੰਡਾ ਮਰਵਾਇਆ ਹੋਵੇ। ਫਿਰ ਇਹ ਵੀ ਗੱਲ ਉੱਠਦੀ ਆ, ਕਈ ਲੋਕ ਕਹਿੰਦੇ ਆ ਵੀ ਕੁੜੀ ਸਮਝਦਾਰ ਆ, ਇਹਨੂੰ ਘਰ 'ਚ ਹੀ ਰੱਖੋ, ਛੋਟੇ ਨਾਲ ਵਿਆਹ ਦਿਓ। ਹੁਣ ਉਹਨਾਂ ਦੇ ਤਾਂ ਇਹ ਗੱਲ ਚੱਲ ਰਹੀ ਆ ਵੀ ਛੋਟੇ ਨਾਲ ਵਿਆਹਿਆ ਜਾਵੇ ਜਾਂ ਹਨਾ ਕਿੱਦਾਂ ਕੀਤਾ ਜਾਵੇ। ਇੱਧਰਲੇ ਪਾਸੇ ਇਹ ਕਹਿੰਦੇ ਕਿ ਕੁੜੀ ਨੂੰ ਘਰੇ ਲਿਆਉਣਾ ਚਾਹੀਦਾ। ਜਦੋਂ ਇਹ ਘਰ ਦੇ ਵਿੱਚ ਗੱਲਬਾਤ ਸਾਰੀ ਹੁੰਦੀ ਆ, ਰਿਸ਼ਤੇਦਾਰ, ਸ਼ਰੀਕੇ ਦੇ ਹੋਰ ਸਿਆਣੇ ਬਿਆਣੇ ਬੰਦੇ ਬੈਠਦੇ ਆ ਵੀ ਕੋਈ ਗੱਲ ਨਹੀਂ ਭਾਈ, ਦੁਨੀਆ ਤੇ ਬਹੁਤ ਕੁਝ ਹੋਈ ਜਾਂਦਾ, ਵੀ ਅੱਜ ਜੇ ਮਾਲਕ ਨੇ ਕੋਈ ਢਾਂਸ ਬਣਾਇਆ ਤਾਂ ਸਾਨੂੰ ਇਹਦੇ ਬਾਰੇ ਵਿਚਾਰ ਕਰਨੀ ਚਾਹੀਦੀ ਹੈ। ਜਦੋਂ ਉਹ ਕੋਈ ਪਿੰਡ ਦਾ ਬੰਦਾ ਪਾ ਕੇ ਬਲਜੀਤ ਤੱਕ ਪਹੁੰਚ ਕਰਦੇ ਆ, ਤਾਂ ਬਲਜੀਤ ਹੱਥ ਬੰਨ੍ਹ ਕੇ ਸਾਫ਼ ਇਨਕਾਰ ਕਰ ਦਿੰਦੀ ਆ।
ਅੱਛਾ।
ਉਹ ਕਹਿੰਦੀ ਵੀ ਮੈਂ ਵਾਪਸ ਨਹੀਂ ਜਾਣਾ, ਜੇ ਮੈਂ ਇਹਨਾਂ ਦੇ ਸਿਰ ਤੇ ਕਤਲ ਕੇਸ ਨਹੀਂ ਪੈਣ ਦਿੱਤਾ, ਮੈਂ ਕੋਈ ਅਹਿਸਾਨ ਨਹੀਂ ਕਰ ਰਹੀ ਹੈਗੀ। ਜੇ ਮੇਰੇ ਪਿੱਛੋਂ ਖੱਜਲ ਖਵਾਰ ਹੋਏ ਨਾ, ਤਾਂ ਮੈਂ ਵੀ ਖੱਜਲ ਖਵਾਰ ਹੋਈ ਹਾਂ। ਜਿਹਨੂੰ ਮੈਂ ਚੁਣਿਆ ਸੀ ਉਹ ਮੇਰੀ ਦੁਨੀਆ ਸੀ, ਮੇਰੀ ਦੁਨੀਆ ਹੀ ਉੱਜੜ ਗਈ। ਜੇ ਮੈਂ ਰਹਿਣਾ ਹੀ ਹੁੰਦਾ ਉਹਦੇ ਤੋਂ ਬਿਨਾਂ, ਮੈਂ ਘਰੋਂ ਕਦਮ ਹੀ ਕਿਉਂ ਚੱਕਦੀ? ਵੀ ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਮੈਨੂੰ ਤੁਸੀਂ ਘਰੇ ਲੈ ਕੇ ਜਾਓਗੇ, ਸਾਰੀ ਉਮਰ ਸ਼ਰੀਕਾਂ ਦੇ ਮਿਹਣੇ ਥੱਲੇ ਰਹੋਗੇ ਕਿ ਉਦਲੀ ਹੁਦਲੀ ਨੂੰ ਫੇਰ ਚੱਕ ਲਿਆਏ। ਤਾਂ ਤੁਸੀਂ ਆਪਦੀ ਜ਼ਿੰਦਗੀ ਜਿਉ, ਮੈਨੂੰ ਮੇਰੀ ਜ਼ਿੰਦਗੀ ਜਿਉ ਲੈਣ ਦਿਓ। ਤਾਂ ਗੁਰਿੰਦਰ ਪਰੇ ਮੂੰਹ ਕਰਕੇ ਖੜਾ ਰਿਹਾ, ਉਹਨੇ ਇੱਕ ਵਾਰ ਵੀ ਬਲਜੀਤ ਦਾ ਮੂੰਹ ਨਹੀਂ ਵੇਖਿਆ। ਸਿਆਣੇ ਬੰਦੇ ਪਿੰਡ ਤੇ ਗੱਲਬਾਤ ਕਰ ਰਹੇ ਆ, ਰਵਿੰਦਰ ਵਿਚਕਾਰ ਖੜਾ ਹੋਇਆ ਵੀ ਮੈਂ ਕੁਛ ਕਹਾਂ ਜਾਂ ਨਾ। ਤਾਂ ਕੁੜੀ ਦੇ ਮਨ ਦੀਆਂ ਉਹ ਗੱਲਾਂ ਸੁਣ ਕੇ ਗੁਰਿੰਦਰ ਦੇ ਮਨ 'ਚ ਇਹ ਆਉਂਦਾ ਵੀ ਰੱਸੀ ਤਾਂ ਸੜ ਗਈ, ਵੱਟ ਨਹੀਂ ਗਿਆ। ਫਿਰ ਉਹ ਕਹਿੰਦਾ ਠੀਕ ਹੈ। ਉਹਨੇ ਇਹ ਗੱਲ ਕਹੀ ਵੀ ਕਹਿੰਦਾ ਹੁਣ ਮੈਂ ਚਿੱਕੜ ਦੁਬਾਰਾ ਗਲ 'ਚ ਨਹੀਂ ਪਵਾਉਣਾ, ਤੂੰ ਆਪਣੀ ਜ਼ਿੰਦਗੀ ਜਿਉ, ਸਾਡਾ ਜ਼ਿਕਰ ਨਾ ਕਰੀ ਵੀ ਤੂੰ ਕਿਸ ਪਿੰਡ ਦੀ ਆਂ, ਕਿਸ ਖਾਨਦਾਨ ਦੀ ਆਂ, ਸਾਨੂੰ ਸਾਡੀ ਜ਼ਿੰਦਗੀ ਜਿਉ ਲੈਣ ਦੇ। ਹੁਣ ਗੁਰਿੰਦਰ ਜਦੋਂ ਉੱਥੋਂ ਵਾਪਸ ਆਉਂਦਾ, ਪਤਾ ਲੱਗ ਗਿਆ ਵੀ ਜਿਹਦੇ ਕਰਕੇ ਭੱਜੀ ਸੀ ਉਹ ਤਾਂ ਜੱਗ ਤੋਂ ਤੁਰ ਗਿਆ। ਮਾਂ ਉਡੀਕਦੀ ਆ ਵੀ ਉਹ ਕੁੜੀ ਨੂੰ ਲੈ ਕੇ ਆਉਣਗੇ।
ਖਾਲੀ ਹੱਥ ਲਮਕਾ ਕੇ, ਜਿਵੇਂ ਸਿਰ ਤੋਂ ਕੋਈ ਬਹੁਤ ਵੱਡਾ ਬੋਝ ਲਹਿ ਗਿਆ ਹੁੰਦਾ, ਗੁਰਿੰਦਰ ਆਪਦੇ ਘਰ ਚ ਆਉਂਦਾ। ਮਾਂ ਨੂੰ ਕਹਿੰਦਾ ਵੀ ਜਿਹੜੇ ਤੇਰੇ ਮਾਣ ਸੀ ਉਹ ਸਾਰੇ ਟੁੱਟ ਗਏ। ਉਹਨੇ ਸਾਫ਼ ਇਨਕਾਰ ਕਰਤਾ ਵੀ ਮੈਂ ਪਿੰਡ ਨਹੀਂ ਆਉਣਾ।
ਅੱਛਾ।
ਮਾਂ ਕਹਿੰਦੀ ਜੇ ਤੁਸੀਂ ਮੈਨੂੰ ਲੈ ਕੇ ਜਾਂਦੇ, ਉਹਨੇ ਕਦੇ ਮਨਾ ਨਹੀਂ ਸੀ ਕਰਨਾ। ਉਹ ਕਹਿੰਦਾ ਵੀ ਜੇ ਕਲੰਕ ਆਪਦੇ ਆਪ ਪਿੱਛੇ ਹਟ ਰਿਹਾ, ਤੂੰ ਕਿਉਂ ਮੂਹਰੇ ਸਿਰ ਕਰਕੇ ਮੱਥੇ ਤੇ ਪਵਾਉਣੀ ਆ? ਉਹ ਕਹਿੰਦਾ ਤੇਰੀ ਜੰਮੀ ਜਾਈ ਹਿੱਕ ਥਾਪੜ ਕੇ ਇਹ ਗੱਲ ਕਹਿ ਰਹੀ ਆ ਵੀ ਮੈਂ ਨਹੀਂ ਜਾਣਾ, ਮੈਂ ਅਹਿਸਾਨ ਨਹੀਂ ਕੀਤਾ ਤੁਹਾਡੇ ਤੇ, ਤੁਹਾਨੂੰ ਕਤਲ ਕੇਸ ਚੋਂ ਬਰੀ ਕਰਾਇਆ, ਬਸ ਮੈਂ ਨਹੀਂ ਜਾਣਾ। ਮੈਂ ਜਿਹਦੇ ਪਿੱਛੇ ਦੁਨੀਆ ਛੱਡੀ ਸੀ, ਤੁਹਾਨੂੰ ਛੱਡਿਆ ਸੀ, ਹੁਣ ਉਹੀ ਜੱਗ ਤੇ ਨਹੀਂ ਰਿਹਾ, ਮੈਂ ਜਿਹੋ ਜਿਹੀ ਮਰਜ਼ੀ ਜ਼ਿੰਦਗੀ ਬਸਰ ਕਰਦਾ, ਵੀ ਮੈਨੂੰ ਭੁੱਲ ਜਾਓ। ਇਹ ਮੇਰਾ ਵਾਅਦਾ ਰਿਹਾ, ਮੈਂ ਕਦੇ ਖਾਨਦਾਨ ਦਾ ਜ਼ਿਕਰ ਨਹੀਂ ਕਰੂੰਗੀ, ਮੈਂ ਤੁਹਾਡਾ ਜ਼ਿਕਰ ਨਹੀਂ ਕਰੂੰਗੀ, ਤੁਸੀਂ ਆਪਦੇ ਘਰ ਸਲਾਮਤ, ਮੈਂ ਆਪਦੇ ਘਰ ਸਲਾਮਤ। ਤੇ ਜਦੋਂ ਇਹ ਫੈਸਲਾ, ਇਹ ਗੱਲਬਾਤ ਸਾਰੀ ਗੁਰਿੰਦਰ ਆਪਦੀ ਮਾਂ ਨੂੰ ਸੁਣਾਉਂਦਾ, ਤਾਂ ਮਾਂ ਹੇਠਾਂ ਸਿਰ ਕਰਕੇ ਬੈਠ ਜਾਂਦੀ ਆ, ਲੰਬੇ ਲੰਬੇ ਬੈਣ ਪਾਉਂਦੀ ਆ ਵੀ ਆਹ ਕੀ ਕਰ ਲਿਆ। ਕਦੇ ਗੁਰਿੰਦਰ ਨੂੰ ਪਿੱਟਦੀ ਆ, ਕਦੇ ਬਲਜੀਤ ਨੂੰ ਪਿੱਟਦੀ ਆ, ਪਰ ਬਾਪ ਬਿਲਕੁਲ ਪੱਥਰ ਹੋਇਆ ਹੁੰਦਾ। ਰਵਿੰਦਰ ਬਾਪ ਨੂੰ ਸੰਭਾਲ ਰਿਹਾ ਹੁੰਦਾ ਤੇ ਘਰ 'ਚ ਹਾਲਾਤ ਐਸੇ ਬਣ ਜਾਂਦੇ ਆ। ਤੇ ਅੰਤ ਨੂੰ ਗੁਰਿੰਦਰ ਕਹਿ ਦਿੰਦਾ, ਕਹਿੰਦਾ ਬਸ ਤੂੰ ਇਹ ਸਮਝ ਲੈ ਵੀ ਤੂੰ ਸਾਨੂੰ ਹੀ ਜੰਮਿਆ ਸੀ।
ਅੱਛਾ।
ਤਾਂ ਮਾਂ ਦਾ ਕੋਈ ਵੱਸ ਨਹੀਂ ਚੱਲਦਾ। ਤੇ ਇਸ ਵਕਤ ਵੀ ਕਹਿੰਦੇ ਆ ਕਿ ਜਿਹੜੀ ਬਲਜੀਤ ਆ, ਉਹ ਕਿਸੇ ਹੋਰ ਪਿੰਡ, ਉਹ ਜਿੱਥੇ ਉਹਦਾ ਵਿਆਹ ਹੋਇਆ, ਉੱਥੇ ਆਪਦੇ ਪਰਿਵਾਰ ਨਾਲ ਰਹਿ ਰਹੀ ਆ। ਪਰ ਉਹ 10 ਸਾਲ ਹੋ ਗਏ ਅੱਜ ਤੱਕ ਇਸ ਗੱਲ ਨੂੰ, ਬਲਜੀਤ ਨੇ ਮੁੜ ਕੇ ਆਪਣੇ ਪੇਕਿਆਂ ਵੱਲ ਮੂੰਹ ਨਹੀਂ ਕੀਤਾ ਤੇ ਗੁਰਿੰਦਰ ਤੇ ਰਵਿੰਦਰ ਨੇ ਵੀ, ਦੋਨਾਂ ਭਰਾਵਾਂ ਨੇ ਆਪਦੇ ਵਿਆਹਾਂ 'ਚ ਆਪਣੀ ਭੈਣ ਨਹੀਂ ਸੱਦੀ, ਨਾ ਉਹ ਆਈ ਤੇ ਨਾ ਇਹਨਾਂ ਨੇ ਕਿਹਾ।
ਅੱਛਾ।
ਬਸ ਗੁਰਿੰਦਰ ਦੀ ਜਿਹੜੀ ਜਿੱਦ ਸੀਗੀ ਉਹ ਪੁੱਗ ਗਈ। ਪਰ ਪਿੰਡ 'ਚ ਜੇ ਗੱਲ ਦਾ ਜ਼ਿਕਰ ਵੀ ਹੁੰਦਾ ਤਾਂ ਇਹ ਕਹਿੰਦੇ ਆ ਵੀ ਗੁਰਿੰਦਰ ਨੇ ਮਰਦਾਂ ਵਾਲੀ ਗੱਲ ਕੀਤੀ, ਦਿਲ ਹੀ ਨਹੀਂ ਚੜ੍ਹਨ ਦਿੱਤੀ। ਜਿਹੜੀ ਬਦੀ ਕਰਕੇ ਗਈ ਸੀ, ਇਹਨਾਂ ਦੀ ਇੱਜ਼ਤ ਰੋਲ ਕੇ ਗਈ ਸੀ, ਚਾਹੇ ਉਹਦੇ ਨਾਲ ਲੱਖ ਭਾਣਾ ਵਾਪਰ ਗਿਆ ਸੀ, ਪਰ ਗੁਰਿੰਦਰ ਨੇ ਮਰਦਾਂ ਵਾਲੀ ਗੱਲ ਕੀਤੀ ਆ, ਉਹਨੇ ਦਰਦ, ਹਾਂ, ਥੁੱਕ ਕੇ ਨਹੀਂ ਚੱਟਿਆ।
ਥੁੱਕ ਕੇ ਨਹੀਂ ਚੱਟਿਆ।
ਔਰ ਇਹ ਘਟਨਾ ਚਾਹੇ ਕਿ 10-12 ਸਾਲ ਇਹਨੂੰ ਬੀਤ ਚੁੱਕੇ ਆ, ਪਰ ਲੋਕ ਇਸ ਕਰਕੇ ਧਿਆਨ ਵੀ ਰੱਖਦੇ ਆ ਗੱਲ ਦਾ ਵੀ ਹਾਂ ਇਹਨਾਂ ਨਾਲ ਇੱਦਾਂ ਵਾਪਰੀ। ਪਰ ਉਹ ਗੁਰਿੰਦਰ ਨੂੰ ਸ਼ਾਬਾਸ਼ੀ ਦਿੰਦੇ ਆ ਕਿ ਉਹਨੇ ਆਪਣੀ ਜਿੱਦ ਸੀ ਨਾ ਜਿਹੜੀ, ਉਹਦੇ ਪਿੱਛੇ ਆਪਣੀ ਅਣਖ ਕਾਇਮ ਰੱਖੀ। ਕਿਉਂਕਿ ਸਮਾਜ ਦੇ ਵਿੱਚ ਸਾਡੇ ਬਹੁਤ ਸਾਰੇ ਐਸੇ ਫੈਸਲੇ ਬੱਚਿਆਂ ਤੋਂ ਲਏ ਜਾਂਦੇ ਆ, ਔਰ ਇਹ ਵੀ ਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਚੱਲਦੀਆਂ ਹੁੰਦੀਆਂ, ਉਹਨਾਂ ਦੇ ਚੱਲਦਿਆਂ ਹੋਇਆਂ ਵੀ ਲੋਕਾਂ ਨੂੰ ਕਈ ਵਾਰ ਇੱਕੋ ਘਰ ਥਿਆਉਂਦਾ ਹੁੰਦਾ ਜਿਨ੍ਹਾਂ ਨਾਲ ਕੋਈ ਐਸੀ ਘਟਨਾ ਵਾਪਰ ਜਾਂਦੀ ਆ ਕਿ ਉਹ ਰਹਿੰਦੀ ਦੁਨੀਆ ਤੱਕ ਜਲਾਲਤ ਦਾ ਸ਼ਿਕਾਰ ਹੁੰਦੇ ਰਹਿੰਦੇ ਆ।
ਹੂੰ। ਬਿਲਕੁਲ।
ਕਹਾਣੀ ਦਰਦਨਾਕ ਵੀ ਆ ਤੇ ਕਿਤੇ ਨਾ ਕਿਤੇ ਆ ਕੇ ਸਾਡੇ ਸਮਾਜ ਦੀਆਂ ਪਰੰਪਰਾਵਾਂ, ਰੀਤਾਂ ਨੂੰ ਵੀ ਤੋੜਦੀ ਆ ਕਿ ਜਦੋਂ ਕਿਸੇ ਜਵਾਨ ਧੀ ਦਾ ਇਸ ਤਰ੍ਹਾਂ ਫੈਸਲਾ ਲੈ ਕੇ ਘਰੋਂ ਬਾਹਰ ਹੋ ਜਾਣਾ, ਉਹ ਸਾਰੀ ਉਮਰ ਲਈ ਕਲੰਕ ਵੀ ਬਣ ਜਾਂਦਾ। ਸੋ ਪਿਆਰੇ ਦਰਸ਼ਕੋ, ਸਾਡੇ ਸਮਾਜ ਵਿੱਚ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਸਿਰਫ ਦੇਖਦੇ ਹਾਂ, ਕਿਤੇ ਬਿਆਨ ਨਹੀਂ ਕਰ ਸਕਦੇ। ਅਗਰ ਤੁਹਾਡੇ ਕੋਲ ਕੋਈ ਐਸੀ ਘਟਨਾ, ਕਹਾਣੀ ਜਾਂ ਕੋਈ ਕਿੱਸਾ ਹੈ, ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਤਾਂ ਕਿ ਅਸੀਂ ਤੁਹਾਡੀ ਕਹਾਣੀ ਤੁਹਾਡੇ ਤੱਕ, ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਈਏ। ਜ਼ਿੰਦਗੀ ਜ਼ਿੰਦਾਬਾਦ।